ਪੁਲਿਸ ਥਾਣੇ ਦੇ ਵਿੱਚ ਇੱਕ ਬਾਰਾਂ ਸਾਲਾ ਬੱਚਾ ਅੰਦਰ ਆਂਦਾ ਹੈ ਅਤੇ ਅੰਦਰ ਆ ਕੇ ਐਸਐਚਓ ਸਾਹਿਬ ਨੂੰ ਕਹਿੰਦਾ ਹੈ, ਸਾਹਿਬ, ਮੈਂ ਇੱਕ ਬੰਦੇ ਦਾ ਕਤਲ ਕਰਕੇ ਆਇਆ ਹਾਂ, ਉਸ ਨੂੰ ਮੈਂ ਛੇ ਗੋਲੀਆਂ ਮਾਰੀਆਂ ਹਨ ਅਤੇ ਮੈਨੂੰ ਤੁਸੀਂ ਗ੍ਰਿਫਤਾਰ ਕਰ ਲਓ। ਹੁਣ ਇੰਨੀ ਗੱਲ ਸੁਣ ਕੇ ਨਾਲ ਖੜੇ ਪੁਲਿਸ ਵਾਲੇ ਹੱਸ ਪੈਂਦੇ ਹਨ ਅਤੇ ਕਹਿੰਦੇ ਹਨ, ਜਾ ਘਰੇ ਵਗ ਜਾ, ਤੇਰੀ ਮੰਮੀ ਤੈਨੂੰ ਲੱਭਦੀ ਹੋਵੇਗੀ, ਕਿੱਥੇ ਗੱਲ ਕਰਦਾ ਹੈ ਕਤਲ ਦੀ, ਕਦੇ ਕੀੜੀ ਵੀ ਮਾਰੀ ਹੈ? ਸਾਰੇ ਜਣੇ ਹੱਸ ਕੇ ਉਹਨੂੰ ਟਾਲ ਦਿੰਦੇ ਹਨ ਅਤੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕਰਦੇ ਹਨ। ਬੱਚਾ ਉੱਥੋਂ ਨਹੀਂ ਜਾਂਦਾ ਅਤੇ ਮੇਜ਼ ਤੇ ਜਾ ਕੇ ਸਾਈਡ ਤੇ ਬੈਠ ਜਾਂਦਾ ਹੈ। ਉਸ ਤੋਂ ਬਾਅਦ ਜੋ ਉੱਥੇ ਹੁੰਦਾ ਹੈ, ਜੋ ਜੋ ਘਟਨਾ ਇੱਕ ਤੋਂ ਬਾਅਦ ਇੱਕ ਵਾਪਰਦੀਆਂ ਹਨ, ਸਭ ਦੇ ਰੋਂਗਟੇ ਖੜੇ ਹੋ ਜਾਂਦੇ ਹਨ। ਅਸਲ ਸੱਚਾਈ ਸਾਹਮਣੇ ਆ ਜਾਂਦੀ ਹੈ। ਆਖਿਰ ਕੌਣ ਸੀ ਉਹ ਬੱਚਾ, ਕਿਸ ਦਾ ਉਸਨੇ ਕਤਲ ਕੀਤਾ ਸੀ ਅਤੇ ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਆਖਿਰਕਾਰ ਅੱਜ ਤੁਹਾਡੇ ਲਈ ਬੜੀ ਸ਼ਾਨਦਾਰ video ਅਸੀਂ ਲੈ ਕੇ ਆਏ ਹਾਂ। ਦੋਸਤੋ, ਜੇਕਰ ਤੁਸੀਂ ਵੀ ਸੁਣੋਗੇ ਤੁਹਾਡੇ ਵੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਬੜੀ ਹੀ ਭਾਵੁਕ ਜਿਹੀ ਕਹਾਣੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਆਪਾਂ ਗੱਲ ਕਰ ਰਹੇ ਹਾਂ ਜੀ ਕਪੂਰਥਲਾ ਦੇ ਨੇੜੇ ਇੱਕ ਪਿੰਡ ਦੀ, ਜਿੱਥੇ ਇੱਕ ਰਿਟਾਇਰਡ ਫੌਜੀ ਦਾ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਹੈ। ਫੌਜੀ ਸ਼ਮਸ਼ੇਰ ਸਿੰਘ ਅਤੇ ਉਸ ਦਾ ਮੁੰਡਾ ਬਲਬੀਰ ਸਿੰਘ ਅਤੇ ਉਸ ਦੀ ਇੱਕ ਵੱਡੀ ਭੈਣ ਵੀ ਹੈ ਬਲਬੀਰ ਸਿੰਘ ਦੀ, ਜਿਸ ਦਾ ਨਾਮ ਸਿਮਰਨ ਹੈ। ਹਾਂਜੀ, ਬੜਾ ਸੁਖੀ ਪਰਿਵਾਰ ਹੈ। ਮਾਤਾ ਆਪਣੇ ਬੱਚਿਆਂ ਦਾ ਧਿਆਨ ਰੱਖਦੀ ਹੈ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੁੰਦੀ ਹੈ ਅਤੇ ਵਧੀਆ ਪੜ੍ਹਾ ਲਿਖਾ ਕੇ ਕੁਝ ਨਾ ਕੁਝ ਅਫਸਰ ਬਣਨ ਦੇ ਲਈ ਰੋਜ਼ ਕਹਿੰਦੀ ਹੈ, ਤੁਸੀਂ ਵੀ ਆਪਣੇ ਪਿਤਾ ਤਰ੍ਹਾਂ ਫੌਜ ਦੇ ਵਿੱਚ ਚਲੇ ਜਾਇਓ ਜਾਂ ਫਿਰ ਕੋਈ ਇੱਥੇ ਪੁਲਿਸ ਦੀ ਨੌਕਰੀ ਕਰ ਲਿਓ, ਲੋਕਾਂ ਦੀ ਸੇਵਾ ਕਰਨੀ ਹੈ ਅਤੇ ਮਾੜੇ ਕੰਮਾਂ ਤੋਂ ਦੂਰ ਰਹਿਣਾ ਹੈ। ਪਰਿਵਾਰ ਦੀ ਆਰਥਿਕ ਹਾਲਾਤ ਜਿਹੜੇ ਹਨ ਕੁੱਲ ਮਿਲਾ ਕੇ ਠੀਕ ਠਾਕ ਹਨ, ਕਿਉਂਕਿ ਪਿਤਾ ਜਿਹੜਾ ਹੈ ਫੌਜੀ ਹੈ, ਰਿਟਾਇਰਡ ਫੌਜੀ ਹੈ, ਲੇਕਿਨ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਹੈ। ਬੜੇ ਲੰਬੇ ਸਮੇਂ ਬਾਅਦ ਇਹਨਾਂ ਦੇ ਘਰ ਪੁੱਤਰ ਦੀ ਦਾਤ ਹੋਈ ਸੀ। ਇੱਕ ਵੱਡੀ ਭੈਣ ਵੀ ਹੈ ਜਿਸ ਦਾ ਵਿਆਹ ਹੋ ਚੁੱਕਿਆ ਹੈ, ਲੇਕਿਨ ਇਸ ਵਕਤ ਘਰ ਦੇ ਵਿੱਚ ਤਾਂ ਚਾਰ ਜੀ ਰਹਿੰਦੇ ਹਨ, ਪਿਤਾ ਸ਼ਮਸ਼ੇਰ ਸਿੰਘ, ਪੁੱਤਰ ਬਲਬੀਰ ਸਿੰਘ ਅਤੇ ਉਸ ਦੀ ਵੱਡੀ ਭੈਣ ਸਿਮਰਨ। ਹਾਂਜੀ, ਐਸੇ ਤਰ੍ਹਾਂ ਚਲੋ ਜੀ ਸਮਾਂ ਬੀਤਦਾ ਜਾ ਰਿਹਾ ਹੈ। ਬਲਬੀਰ ਸਿੰਘ ਹਾਲੇ ਛੇਵੀਂ ਕਲਾਸ ਦੇ ਵਿੱਚ ਹੈ, ਉਸ ਦੀ ਵੱਡੀ ਭੈਣ ਗਿਆਰ੍ਹਵੀਂ ਦੇ ਵਿੱਚ ਹੈ ਅਤੇ ਐਸੇ ਤਰ੍ਹਾਂ ਰੋਜ਼ ਇਕੱਠੇ ਜਾਂਦੇ ਹਨ, ਸਕੂਲ ਦੇ ਵਿੱਚ ਪੜ੍ਹਾਈ ਕਰਦੇ ਹਨ, ਸ਼ਾਮ ਨੂੰ ਟਿਊਸ਼ਨ ਵਗੈਰਾ ਜਾਂਦੇ ਹਨ ਅਤੇ ਘਰੇ ਆ ਜਾਂਦੇ ਹਨ। ਬਲਬੀਰ ਆਪਣੀ ਭੈਣ ਦੇ ਨਾਲ ਅਕਸਰ ਲੜਿਆ ਕਰਦਾ ਹੈ। ਕਈ ਕਈ ਵਾਰ ਤਾਂ ਆਪਣੀ ਭੈਣ ਦੇ ਨਾਲ ਹੱਥਾਪਾਈ ਦੇ ਵਿੱਚ ਕਈ ਵਾਰ ਸਿਮਰਨ ਨੂੰ ਚੋਟਾਂ ਵੀ ਬਲਬੀਰ ਨੇ ਦੇ ਦਿੱਤੀਆਂ ਹਨ। ਘਰੇ ਆ ਕੇ ਕੁੱਟ ਵੀ ਪਈ ਹੈ, ਲੇਕਿਨ ਫਿਰ ਵੀ ਸਮਝਦਾ ਨਹੀਂ ਹੈ। ਭੈਣ ਸਿਮਰਨ ਉਸ ਨੂੰ ਵਾਰ-ਵਾਰ ਆਖਦੀ ਹੈ, ਇਸ ਤਰ੍ਹਾਂ ਕਿਉਂ ਕਰਦਾ ਹੈ, ਮੈਂ ਵੀ ਤਾਂ ਤੇਰੀ ਭੈਣ ਹਾਂ, ਇਸ ਤਰ੍ਹਾਂ ਕਰੇ ਨਾਲ ਤੈਨੂੰ ਕੀ ਮਿਲਦਾ ਹੈ।
ਲੇਕਿਨ ਅੱਗੋਂ ਬਲਬੀਰ ਸਮਝਾਉਂਦਾ ਹੈ ਵੀ ਮੈਂ ਕੀ ਕਰਾਂ, ਤੂੰ ਮੇਰੀ ਭੈਣ ਹੈ, ਫਿਰ ਕੀ ਹੋਇਆ, ਮੈਂ ਤਾਂ ਖੇਡਾਂਗਾ ਹੀ, ਖੇਡਦਾ ਹਾਂ, ਇਸ ਦੇ ਵਿੱਚ ਕਈ ਵਾਰ ਲੱਗ ਜਾਂਦੀ ਹੈ, ਫਿਰ ਕੀ ਹੋਇਆ, ਮੈਂ ਮੁੰਡਾ ਹਾਂ, ਤੂੰ ਕੁੜੀ ਹੈ, ਮੁੰਡੇ ਮੁੰਡੇ ਤਰ੍ਹਾਂ ਖੇਡਣਗੇ, ਹੁਣ ਤੂੰ ਭਾਲਦੀ ਹੈ ਵੀ ਆਰਾਮ ਦੇ ਨਾਲ ਖੇਡੀਏ, ਇਹ ਮੇਰੇ ਤੋਂ ਨਹੀਂ ਹੋਣਾ। ਫਿਰ ਦੋਵੇਂ ਭੈਣ ਭਰਾ ਹੱਸਦੇ ਖੇਡਦੇ ਇੱਕ ਦੂਜੇ ਨਾਲ ਵਾਪਸ ਲੜਾਈ ਕਰਕੇ ਖੇਡਣਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਇਸ ਤਰ੍ਹਾਂ ਖੇਡਦਿਆਂ ਆਸ-ਪਾਸ ਵਾਲੇ ਕਈ ਲੋਕ ਇੱਧਰ ਦੇਖਦੇ ਹਨ ਵੀ ਕਿੰਨਾ ਸੁਖੀ ਪਰਿਵਾਰ ਹੈ। ਕਈ ਵਾਰ ਤਾਂ ਨਜ਼ਰਾਂ ਲਗਾਉਣ ਲੱਗ ਜਾਂਦੇ ਹਨ ਵੀ ਕਾਸ਼ ਆਪਣੇ ਪਰਿਵਾਰ ਦੇ ਵਿੱਚ ਵੀ ਇਹੋ ਜਿਹੇ ਜੀਅ ਹੁੰਦੇ, ਇਹੋ ਜਿਹੀਆਂ ਖੇਡਾਂ ਆਪਣੇ ਪਰਿਵਾਰ ਦੇ ਵਿੱਚ ਵੀ ਹੁੰਦੀਆਂ। ਕਦੇ ਵੀ ਕਿਸੇ ਨੇ ਘਰ ਦੇ ਵਿੱਚ ਕੋਈ ਸੀਰੀਅਸ ਲੜਾਈ ਦੇਖੀ ਨਹੀਂ ਹੈ। ਸਾਰੇ ਜਣੇ ਕਹਿੰਦੇ ਹਨ ਵੀ ਪਰਿਵਾਰ ਹੋਵੇ ਤਾਂ ਸ਼ਮਸ਼ੇਰ ਸਿੰਘ ਵਰਗਾ, ਨਹੀਂ ਤਾਂ ਫਿਰ ਆਪਣੇ ਵਾਲੇ ਪਰਿਵਾਰਾਂ ਦੇ ਵਿੱਚ ਤਾਂ ਰੋਜ਼ ਹੀ ਕਾਟੋ ਕਲੇਸ਼ ਜਿਹੜਾ ਹੈ ਛਿੜਿਆ ਰਹਿੰਦਾ ਹੈ। ਅੱਜ ਬਲਬੀਰ ਦਾ ਜਨਮ ਦਿਨ ਹੈ। ਸਾਰੇ ਸਕੂਲ ਦੇ ਵਿੱਚ ਉਸਨੇ ਟੌਫੀਆਂ ਵੰਡੀਆਂ ਹਨ। ਘਰੇ ਆ ਕੇ ਪਾਰਟੀ ਰੱਖੀ ਹੈ। ਪਾਰਟੀ ਦੇ ਵਿੱਚ ਸਰਪੰਚ, ਸਰਪੰਚ ਦਾ ਮੁੰਡਾ ਅਤੇ ਪਿੰਡ ਦੇ ਕਈ ਮੋਹਤਬਾਰ ਸੱਜਣ ਆਏ ਹਨ। ਬੜੇ ਲੋਕ ਇਕੱਠੇ ਹੋਏ ਹਨ। ਵਧੀਆ ਕੇਕ ਕੱਟਿਆ ਗਿਆ ਹੈ। ਸਾਰਿਆਂ ਨੂੰ ਸਮੋਸੇ, ਕੋਲਡ ਡਰਿੰਕ ਦਿੱਤੀ ਹੈ। ਚਲੋ ਜੀ, ਜਿਵੇਂ ਪਿੰਡ ਦੇ ਵਿੱਚ ਆਪਾਂ ਬਰਥਡੇ ਮਨਾਉਂਦੇ ਹਾਂ, ਉਸੇ ਤਰ੍ਹਾਂ ਚਲੋ ਨਿੱਕਾ ਜਿਹਾ ਇੱਕ ਫੰਕਸ਼ਨ ਰੱਖ ਕੇ ਜਿੰਨੇ ਵੀ ਬੰਦੇ ਆਏ ਹਨ ਉਹਨਾਂ ਨੂੰ ਰੋਟੀ ਪਾਣੀ ਖਵਾ ਕੇ ਉੱਥੋਂ ਵਾਪਸ ਘਰੋਂ ਘਰੀ ਸਭ ਗਿਫਟ ਦੇ ਕੇ ਚਲੇ ਗਏ ਹਨ। ਬੜਾ ਸੁੰਦਰ ਮਾਹੌਲ ਹੈ। ਲੇਕਿਨ ਇੰਨੇ ਦੇ ਵਿਚਕਾਰ ਸਰਪੰਚ ਦਾ ਜਿਹੜਾ ਵੱਡਾ ਮੁੰਡਾ ਹੈ, ਉਸ ਦੀ ਨਿਗਾਹ ਸਿਮਰਨ ਦੇ ਉੱਪਰ ਜਾਂਦੀ ਹੈ। ਸਿਮਰਨ ਨੂੰ ਉਹ ਵਾਰ-ਵਾਰ ਘੂਰੀ ਵੱਟ ਰਿਹਾ ਹੈ। ਸਿਮਰਨ ਇੱਕ ਦੋ ਵਾਰ ਤਾਂ ਇਗਨੋਰ ਕਰਦੀ ਹੈ, ਲੇਕਿਨ ਬਾਅਦ ਦੇ ਵਿੱਚ ਵੀਰਾ ਕਹਿ ਕੇ ਕਹਿੰਦੀ ਹੈ ਵੀ ਵੀਰੇ, ਤੂੰ ਮੈਨੂੰ ਵਾਰ-ਵਾਰ ਕਿਉਂ ਦੇਖ ਰਿਹਾ ਹੈ, ਕੀ ਮੇਰੇ ਮੂੰਹ ਤੇ ਕੁਝ ਲੱਗਿਆ ਹੈ? ਅੱਗੋਂ ਸਰਪੰਚ ਦਾ ਮੁੰਡਾ ਜਿਹੜਾ ਹੈ ਰੋਹਿਤ, ਉਹ ਇੰਨਾ ਕਹਿ ਕੇ ਟਾਲ ਦਿੰਦਾ ਹੈ ਵੀ ਕੋਈ ਗੱਲ ਨਹੀਂ, ਮੈਂ ਤਾਂ ਐਵੇਂ ਦੇਖ ਰਿਹਾ ਸੀ ਭੈਣੇ, ਐਵੇਂ ਕੁਝ ਗੱਲ ਨਹੀਂ ਹੈ। ਹੁਣ ਮੂੰਹ ਤੋਂ ਤਾਂ ਭੈਣ ਕਹਿ ਦਿੱਤਾ ਸੀ, ਲੇਕਿਨ ਰੋਹਿਤ ਦੇ ਅੰਦਰ ਇੱਕ ਸ਼ੈਤਾਨ ਜਾਗ ਰਿਹਾ ਸੀ ਜਿਸ ਦੀ ਭਨਕ ਬਾਕੀਆਂ ਨੂੰ ਨਹੀਂ ਹੈ। ਦੋਸਤੋ, ਚਲੋ ਐਸੇ ਤਰ੍ਹਾਂ ਕੁਝ ਸਮਾਂ ਬੀਤਦਾ ਰਹਿੰਦਾ ਹੈ। ਇੱਕ ਦਿਨ ਰੋਹਿਤ ਸਿਮਰਨ ਦੇ ਕੋਲ ਆਂਦਾ ਹੈ, ਸਕੂਲ ਦੇ ਵਿੱਚ ਉਸਦੇ ਨਾਲ ਬਦਤਮੀਜ਼ੀ ਕਰਨ ਲੱਗਦਾ ਹੈ ਅਤੇ ਕਹਿੰਦਾ ਹੈ, ਮੇਰੇ ਨਾਲ ਚੱਲਿਆ ਕਰ, ਮੈਂ ਤੈਨੂੰ ਆਪਣੇ ਘਰ ਲੈ ਜਾਣਾ ਚਾਹੁੰਦਾ ਹਾਂ, ਮੈਂ ਤੈਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ। ਦੇਖ, ਬਾਕੀ ਕੁੜੀਆਂ ਵੀ ਤਾਂ ਕਈ ਕਈ ਮੁੰਡਿਆਂ ਨਾਲ ਘੁੰਮਦੀਆਂ ਹਨ, ਤੈਨੂੰ ਕੀ ਹੋ ਜਾਵੇਗਾ, ਤੂੰ ਵੀ ਮੇਰੇ ਨਾਲ ਚੱਲਿਆ ਕਰ। ਅੱਗੋਂ ਸਿਮਰਨ ਇੱਕ ਜ਼ੋਰ ਦੀ ਚਪੇੜ ਰੋਹਿਤ ਦੇ ਮੂੰਹ ਤੇ ਮਾਰ ਦਿੰਦੀ ਹੈ ਅਤੇ ਕਹਿੰਦੀ ਹੈ, ਤੂੰ ਸੋਚਿਆ ਵੀ ਕਿਵੇਂ ਮੈਂ ਇਹੋ ਜਿਹੀ ਨਿਕਲਾਂਗੀ, ਮੈਂ ਚੰਗੇ ਪਰਿਵਾਰਾਂ ਦੇ ਵਿੱਚੋਂ ਆਂਦੀ ਹਾਂ, ਮੈਨੂੰ ਨਹੀਂ ਲੋੜ ਹੈ ਤੇਰੇ ਵਰਗਿਆਂ ਦੀ, ਜੇਕਰ ਲੋੜ ਵੀ ਹੋਈ ਤਾਂ ਤੂੰ ਮੂੰਹ ਵੇਖ ਆਪਣਾ, ਫਿਰ ਕੀ ਹੋਇਆ ਤੂੰ ਸਰਪੰਚ ਦਾ ਮੁੰਡਾ ਹੈ ਤਾਂ, ਤੇ ਐਵੇਂ ਤੂੰ ਕਿਸੇ ਨੂੰ ਵੀ ਕੁਝ ਗੱਲ ਆਖ ਦੇਂਗਾ, ਜੇਕਰ ਅੱਜ ਤੋਂ ਬਾਅਦ ਕੁਝ ਵੀ ਕਿਹਾ ਤਾਂ ਮੈਂ ਆਪਣੇ ਭਰਾ, ਆਪਣੇ ਪਿਤਾ ਨੂੰ ਦੱਸ ਦਾਂਗੀ, ਫਿਰ ਦੇਖੀ ਤੇਰੇ ਨਾਲ ਬਣਦਾ ਕੀ ਹੈ। ਇੰਨੀ ਗੱਲ ਸੁਣ ਕੇ ਰੋਹਿਤ ਜਿਵੇਂ ਅੱਗ ਬਬੂਲਾ ਹੋ ਚੁੱਕਿਆ ਸੀ। ਸਾਰੇ ਸਕੂਲ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਹੋ ਚੁੱਕੀ ਸੀ ਅਤੇ ਚਲੋ ਜੀ ਆਪਣਾ ਜਿਹੜਾ ਗੁੱਸਾ ਹੈ ਉਸ ਦਾ ਕੌੜਾ ਘੁੱਟ ਪੀ ਕੇ ਉੱਥੇ ਹੀ ਚੁੱਪ ਕਰ ਜਾਂਦਾ ਹੈ। ਹੁਣ ਉਸਦੇ ਮਨ ਦੇ ਵਿੱਚ ਖਿਆਲ ਚੱਲ ਰਹੇ ਹਨ ਵੀ ਕਿਸ ਤਰ੍ਹਾਂ ਬਦਲਾ ਲਿਆ ਜਾਵੇ ਅਤੇ ਸਿਮਰਨ ਨੂੰ ਸਬਕ ਸਿਖਾਇਆ ਜਾਵੇ। ਕਈ ਵਾਰ ਉਹ ਕੋਝੀਆਂ ਚਾਲਾਂ ਚੱਲਦਾ ਹੈ ਅਤੇ ਸਿਮਰਨ ਨੂੰ ਟੀਚਰਸ ਤੋਂ ਕੁੱਟ ਪਵਾਉਣ ਦੀ ਕੋਸ਼ਿਸ਼ ਕਰਦਾ ਹੈ, ਅਤੇ ਆਪ ਕੁਝ ਨਾ ਕੁਝ ਕੰਮ ਕਰਕੇ ਸਿਮਰਨ ਦੇ ਉੱਥੇ ਨਾਮ ਲਗਾ ਦਿੰਦਾ ਹੈ। ਸਿਮਰਨ ਵੀ ਹੁਣ ਰੋਹਿਤ ਤੋਂ ਤੰਗ ਆ ਚੁੱਕੀ ਹੈ ਅਤੇ ਉਸ ਦੀ ਸ਼ਿਕਾਇਤ ਪ੍ਰਿੰਸੀਪਲ ਸਾਹਿਬ ਨੂੰ ਕਰ ਦਿੰਦੀ ਹੈ। ਹੁਣ ਪਾਣੀ ਰੋਹਿਤ ਦੇ ਸਿਰੋਂ ਲੰਘ ਚੁੱਕਿਆ ਹੈ ਅਤੇ ਸਭ ਜਾਣਦੇ ਹਨ ਵੀ ਰੋਹਿਤ ਅਤੇ ਸਿਮਰਨ ਦੀ ਨਹੀਂ ਬਣਦੀ। ਸਭ ਨੂੰ ਵਜ੍ਹਾ ਵੀ ਪਤਾ ਹੈ, ਲੇਕਿਨ ਕੋਈ ਵੀ ਕੁਝ ਕਰਕੇ ਰਾਜੀ ਨਹੀਂ ਹੈ। ਪ੍ਰਿੰਸੀਪਲ ਸਰਪੰਚ ਦੇ ਮੁੰਡੇ ਨੂੰ ਕੁਝ ਆਖਦਾ ਨਹੀਂ ਹੈ ਕਿਉਂਕਿ ਵੱਡੇ ਬੰਦੇ ਹਨ ਅਤੇ ਇੰਨਾ ਸਮਝਾ ਕੇ ਟਾਲ ਦਿੰਦਾ ਹੈ ਵੀ ਅੱਗੇ ਤੋਂ ਤੇਰੀ ਸ਼ਿਕਾਇਤ ਆਈ ਤਾਂ ਮੈਂ ਤੇਰੇ ਪਿਤਾ ਜੀ ਨੂੰ ਦੱਸ ਦਾਂਗਾ, ਉਸ ਤੋਂ ਬਾਅਦ ਦੇਖੀ ਤੇਰਾ ਬਣਦਾ ਕੀ ਹੈ। ਹਾਂਜੀ ਦੋਸਤੋ, ਐਸੀ ਤਰ੍ਹਾਂ ਚਲੋ ਜੀ ਸਮਾਂ ਬੀਤਣਾ ਸ਼ੁਰੂ ਹੋ ਜਾਂਦਾ ਹੈ। ਦਿਨੋਂ ਦਿਨ ਰੋਹਿਤ ਦੀ ਜਿਹੜੀ ਅੰਦਰਲੀ ਅੱਗ ਹੈ ਉਹ ਭਖ ਰਹੀ ਸੀ ਅਤੇ ਬਦਲਾ ਲੈਣਾ ਚਾਹੁੰਦਾ ਸੀ। ਹਾਂਜੀ ਦੋਸਤੋ, ਉਸ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਗੰਦੇ ਵਿਚਾਰ ਚੱਲਦੇ ਹਨ। ਰੋਹਿਤ ਵੀ ਕੋਈ ਬਹੁਤੀ ਉਮਰ ਦਾ ਨਹੀਂ ਹੈ, ਉਹ ਵੀ ਸਿਮਰਨ ਦੀ ਹੀ ਕਲਾਸ ਦੇ ਵਿੱਚ ਪੜ੍ਹਦਾ ਹੈ ਅਤੇ ਉਸ ਤੋਂ ਬਦਲਾ ਲੈਣਾ ਚਾਹੁੰਦਾ ਹੈ। ਕਈ ਵਾਰ ਛੋਟੀਆਂ-ਛੋਟੀਆਂ ਕੋਝੀਆਂ ਚਾਲਾਂ ਚੱਲਦਾ ਹੈ, ਲੇਕਿਨ ਉਸ ਦੀ ਪਾਰ ਨਹੀਂ ਪੈਂਦੀ। ਇੱਕ ਦਿਨ ਅਚਾਨਕ ਉਹ ਖੇਤ ਦੇ ਵਿੱਚੋਂ ਲੰਘ ਰਿਹਾ ਸੀ ਅਤੇ ਸਿਮਰਨ ਉੱਥੇ ਆਪਣੇ ਪਿਤਾ ਜੀ ਨੂੰ ਰੋਟੀ ਫੜਾਉਣ ਦੇ ਲਈ ਜਾ ਰਹੀ ਸੀ। ਖੇਤ ਦੇ ਵਿੱਚ ਸੁਨਸਾਨ ਹੈ ਅਤੇ ਧੁੰਦ ਦਾ ਮਾਹੌਲ ਹੈ। ਦਸੰਬਰ ਮਹੀਨਾ ਹੈ, ਆਸ-ਪਾਸ ਕੁਝ ਵੀ ਨਹੀਂ ਦਿਖ ਰਿਹਾ, ਸਭ ਪਾਸੇ ਬਿਲਕੁਲ ਧੁੰਦ ਹੈ, ਕੋਹਰਾਮ ਹੈ, ਸ਼ਾਮ ਦਾ ਵੇਲਾ ਹੈ। ਦੋਸਤੋ, ਇਹ ਮਾਹੌਲ ਰੋਹਿਤ ਨੂੰ ਦੇਖ ਕੇ ਜੱਜ ਜਾਂਦਾ ਹੈ ਅਤੇ ਉਹ ਸੋਚਦਾ ਹੈ ਅੱਜ ਬਦਲੇ ਦੀ ਘੜੀ ਆ ਚੁੱਕੀ ਹੈ, ਅੱਜ ਬਦਲਾ ਲੈ ਕੇ ਹਟਾਂਗੇ। ਦੋਸਤੋ, ਸਿਮਰਨ ਨੂੰ ਇੱਕਦਮ ਚੱਕ ਲੈਂਦਾ ਹੈ। ਰੋਹਿਤ ਦੇ ਨਾਲ ਉਸ ਦਾ ਇੱਕ ਦੋਸਤ ਵੀ ਹੈ ਜੋ ਕਿ ਉਸ ਦੀ ਇਸ ਗੰਦੀ ਹਰਕਤ ਦੇ ਵਿੱਚ ਮਦਦ ਕਰ ਰਿਹਾ ਸੀ। ਸਿਮਰਨ ਨੂੰ ਉੱਥੋਂ ਚੁੱਕ ਲੈਂਦੇ ਹਨ। ਟੀਫਨ ਉੱਥੇ ਹੀ ਖਿੰਡ ਜਾਂਦਾ ਹੈ ਅਤੇ ਸਿਮਰਨ ਨੂੰ ਚੁੱਕ ਕੇ ਉਹ ਨਹਿਰ ਵਾਲੇ ਪਾਸੇ ਲਿਆਂਦੇ ਹਨ, ਜਿੱਥੇ ਕਿ ਥੋੜਾ ਬਹੁਤਾ ਜੰਗਲਾਤ ਹੋਵੇ ਅਤੇ ਕੋਈ ਆਂਦਾ ਜਾਂਦਾ ਨਾ ਹੋਵੇ। ਸਿਮਰਨ ਦਾ ਮੂੰਹ ਉਹਨਾਂ ਨੇ ਫੜ ਰੱਖਿਆ ਹੈ ਅਤੇ ਵਿਚਾਰੀ ਬਹੁਤ ਇੱਧਰ ਉੱਧਰ ਹਿੱਲਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਕਿਉਂਕਿ ਦੋ ਮੁੰਡੇ ਹਨ ਅਤੇ ਉਸ ਨੂੰ ਕੱਸ ਕੇ ਉਹਨਾਂ ਨੇ ਮੂੰਹ ਬੰਦ ਕਰ ਰੱਖਿਆ ਹੈ, ਆਵਾਜ਼ ਉਸ ਦੀ ਨਿਕਲਣ ਨਹੀਂ ਦੇ ਰਹੇ ਅਤੇ ਨਾ ਹੀ ਮੋਟਰਸਾਈਕਲ ਤੋਂ ਉਸ ਨੂੰ ਥੱਲੇ ਡਿੱਗਣ ਦੇ ਰਹੇ ਹਨ। ਦੋਸਤੋ, ਉਸ ਨਹਿਰ ਦੇ ਕੰਢੇ ਪਹੁੰਚ ਜਾਂਦੇ ਹਨ ਅਤੇ ਉਹੀ ਹੁੰਦਾ ਹੈ ਜਿਸ ਦਾ ਸਿਮਰਨ ਨੂੰ ਡਰ ਸੀ। ਉਸਦੇ ਸਿਮਰਨ ਦੀ ਕੰਨਪੱਟੀ ਤੇ ਬੰਦੂਕ ਰੱਖ ਦਿੰਦੇ ਹਨ। ਪਤਾ ਨਹੀਂ ਰੋਹਿਤ ਕਿੱਥੋਂ ਬੰਦੂਕ ਲਿਆਇਆ ਹੋਣਾ, ਸ਼ਾਇਦ ਇਹ ਉਸਦੇ ਪਿਤਾ ਦੀ ਲਾਇਸੈਂਸੀ ਬੰਦੂਕ ਹੈ। ਹੁਣ ਅੱਗੋਂ ਸਿਮਰਨ ਕਹਿੰਦੀ ਹੈ, ਤੂੰ ਇਹ ਕਿਉਂ ਕਰ ਰਿਹਾ ਹੈ ਮੇਰੇ ਨਾਲ? ਮੈਂ ਤਾਂ ਤੈਨੂੰ ਪਹਿਲਾਂ ਭਰਾ ਸਮਝਦੀ ਸੀ, ਤੂੰ ਮੇਰੇ ਨਾਲ ਇੰਜ ਕਿਉਂ ਕਰ ਰਿਹਾ ਹੈ? ਮੈਂ ਤੇਰਾ ਕੀ ਵਿਗਾੜਿਆ ਹੈ? ਮੈਂ ਤਾਂ ਬਸ ਤੈਨੂੰ ਨਾ ਹੀ ਕਹੀ ਸੀ, ਤੂੰ ਨਹੀਂ ਮੰਨਿਆ, ਤਾਂ ਕਰਕੇ ਮੈਂ ਤੇਰੇ ਚਪੇੜ ਲਾ ਦਿੱਤੀ। ਦੇਖ, ਮੈਨੂੰ ਭਾਵੇਂ ਕੁੱਟ ਲੈ, ਭਾਵੇਂ ਮਾਫੀ ਮੰਗਵਾ ਲੈ, ਮੈਂ ਸਾਰੇ ਸਕੂਲ ਸਾਹਮਣੇ ਤੇਰੇ ਤੋਂ ਮਾਫੀ ਮੰਗ ਲਾਂਗੀ, ਬਸ ਮੈਨੂੰ ਇੱਥੋਂ ਜਾਣ ਦੇ ਵੀਰੇ, ਬਸ ਮੈਂ ਤੇਰੀਆਂ ਮਿੰਨਤਾਂ ਕੱਢਦੀ ਹਾਂ। ਲੇਕਿਨ ਰੋਹਿਤ ਦੇ ਮਨਾਂ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਸ ਤੇ ਸ਼ੈਤਾਨ ਸਵਾਰ ਸੀ ਅਤੇ ਉਹ ਕਹਿੰਦਾ ਹੈ, ਨਹੀਂ, ਅੱਜ ਤੈਨੂੰ ਨਹੀਂ ਜਾਣ ਦੇਣਾ, ਬੜੇ ਟਾਈਮ ਬਾਅਦ ਤੂੰ ਮੇਰੇ ਹੱਥ ਆਈ ਹੈ, ਜੇਕਰ ਅੱਜ ਤੈਨੂੰ ਜਾਣ ਦੇ ਦਿੱਤਾ ਤਾਂ ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਾ, ਫਿਰ ਤੇਰੇ ਤੇ ਮੇਰੇ ਵਿਚਕਾਰ ਫਰਕ ਕੀ ਰਹਿ ਗਿਆ? ਮੈਂ ਸਰਪੰਚਾਂ ਦਾ ਮੁੰਡਾ ਹਾਂ ਅਤੇ ਤੂੰ ਕੌਣ ਹੈ? ਦੇਖ, ਤੂੰ ਮੇਰੀ ਬਹੁਤ ਬੇਇੱਜ਼ਤੀ ਕੀਤੀ ਹੈ, ਅੱਜ ਬਦਲਾ ਲੈ ਲੈਣ ਦੇ, ਨਹੀਂ ਤਾਂ ਤੈਨੂੰ ਫਿਰ ਗੋਲੀ ਮਾਰ ਕੇ ਇੱਥੇ ਢੇਰ ਕਰ ਦਾਂਗਾ। ਸਿਮਰਨ ਬਹੁਤ ਜ਼ਿਆਦਾ ਡਰ ਚੁੱਕੀ ਸੀ। ਰੋਹਿਤ ਇੱਕ ਖਿੱਚ ਕੇ ਚਪੇੜ ਸਿਮਰਨ ਦੇ ਮਾਰ ਦਿੰਦਾ ਹੈ ਅਤੇ ਕਹਿੰਦਾ ਹੈ, ਕੱਪੜੇ ਉਤਾਰੋ। ਸਿਮਰਨ ਵਿਚਾਰੀ ਬਹੁਤ ਜ਼ਿਆਦਾ ਡਰ ਚੁੱਕੀ ਸੀ ਅਤੇ ਬੱਚੀ ਹੈ, ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਆਹ ਦਿਨ ਆ ਜਾਵੇਗਾ। ਉਸ ਪੂਰੀ ਰਾਤ, ਕਿਉਂਕਿ ਸ਼ਾਮ ਹੋ ਚੁੱਕੀ ਸੀ, ਪੂਰੀ ਰਾਤ ਉਸ ਦੇ ਨਾਲ ਸਾਰਾ ਗਲਤ ਕੰਮ ਰੋਹਿਤ ਅਤੇ ਉਸ ਦਾ ਦੋਸਤ ਮਿਲ ਕੇ ਕਰਦੇ ਹਨ। ਸਾਰੀ ਰਾਤ ਵਿਚਾਰੀ ਬੱਚੀ ਉੱਥੇ ਤੜਪਦੀ ਰਹਿੰਦੀ ਹੈ, ਖੂਨ ਨਾਲ ਲਥਪਥ ਹੋ ਚੁੱਕੀ ਸੀ ਅਤੇ ਉਸ ਤੇ ਬੜੇ ਤਸ਼ੱਦਦ ਝੱਲੇ ਜਾਂਦੇ ਹਨ। ਵਿਚਾਰੀ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਹੈ ਅਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਰੋਹਿਤ ਉਸ ਨੂੰ ਉੱਥੇ ਹੀ ਛੱਡ ਕੇ ਮੋਟਰਸਾਈਕਲ ਤੇ ਚਲਿਆ ਆਉਂਦਾ ਹੈ ਅਤੇ ਬੰਦੂਕ ਦਿਖਾ ਕੇ ਡਰਾਉਂਦਾ ਹੈ ਵੀ ਜੇਕਰ ਤੂੰ ਕਿਸੇ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਵੀ ਤੇਰੇ ਨਾਲ ਕੀ ਹੋਇਆ ਹੈ, ਤੇਰੇ ਅਤੇ ਤੇਰੇ ਪਰਿਵਾਰ ਦੋਨਾਂ ਨੂੰ ਮੈਂ ਗੋਲੀ ਨਾਲ ਉਡਾ ਦਿਆਂਗਾ ਅਤੇ ਦੇਖੀਂ ਫਿਰ ਤੇਰੇ ਨਾਲ ਬਣਦਾ ਕੀ ਹੈ। ਪਿਤਾ ਜੀ ਮੇਰੇ ਸਰਪੰਚ ਹਨ ਅਤੇ ਜੇਕਰ ਤੂੰ ਪੁਲਿਸ ਦੇ ਕੋਲ ਵੀ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵਾਲੇ ਮੇਰੇ ਪਿਤਾ ਜੀ ਤੋਂ ਡਰਦੇ ਹਨ ਅਤੇ ਉਹਨਾਂ ਨੇ ਤੇਰੀ ਰਿਪੋਰਟ ਨਹੀਂ ਲਿਖਣੀ ਹੈ ਅਤੇ ਤੈਨੂੰ ਫਿਰ ਬਾਅਦ ਦੇ ਵਿੱਚ ਅਸੀਂ ਆਪੇ ਦੇਖ ਲਾਂਗੇ, ਦੇਖੀਂ ਫਿਰ ਤੇਰੇ ਨਾਲ ਬਣਦਾ ਕੀ ਹੈ। ਵਿਚਾਰੀ ਨੂੰ ਬਹੁਤ ਡਰਾ ਦਿੰਦੇ ਹਨ। ਹੁਣ ਨਹਿਰ ਦੇ ਕੰਢੇ ਉਸ ਨੂੰ ਛੱਡ ਕੇ ਉੱਥੋਂ ਚਲੇ ਜਾਂਦੇ ਹਨ। ਸਿਮਰਨ ਦੇ ਮਨਾਂ ਦੇ ਵਿੱਚ ਬਹੁਤ ਖਿਆਲ ਆ ਰਹੇ ਹਨ ਵੀ ਘਰੇ ਕਿਸ ਮੂੰਹ ਨਾਲ ਜਾਵਾਂ, ਮੇਰੇ ਨਾਲ ਜੋ ਕੰਮ ਹੋਇਆ ਹੈ ਉਸ ਦੇ ਬਾਅਦ ਤਾਂ ਮੈਂ ਸ਼ਾਇਦ ਮਰ ਜਾਣਾ ਚੰਗਾ ਸਮਝਦੀ ਹਾਂ। ਚਲੋ ਜੀ, ਨਹਿਰ ਦੇ ਵੱਲ ਆਂਦੀ ਹੈ ਅਤੇ ਕੰਢੇ ਤੇ ਖਲੋ ਜਾਂਦੀ ਹੈ, ਲੇਕਿਨ ਫਿਰ ਉਸਦੇ ਦਿਮਾਗ ਦੇ ਵਿੱਚ ਆਂਦਾ ਹੈ ਵੀ ਇਸ ਤਰ੍ਹਾਂ ਮਰਨ ਦੇ ਨਾਲ ਕੀ ਹੋਵੇਗਾ, ਕੀ ਮੈਨੂੰ ਇਨਸਾਫ ਮਿਲ ਜਾਵੇਗਾ, ਕੀ ਇਹ ਸਭ ਕੁਝ ਸਹੀ ਹੈ, ਇਸ ਤਰ੍ਹਾਂ ਜਾਨ ਦੇਣ ਦੇ ਨਾਲ ਕੀ ਹਾਸਲ ਹੋਵੇਗਾ। ਸਿਮਰਨ ਇੱਕ ਸਿਆਣੀ ਕੁੜੀ ਸੀ, ਪੜ੍ਹੀ ਲਿਖੀ ਸੀ ਅਤੇ ਜਾਣਦੀ ਸੀ ਵੀ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਣਾ। ਮੇਰੀ ਮੌਤ ਤੋਂ ਬਾਅਦ ਤਾਂ ਇਹ ਮਾਮਲਾ ਸ਼ਾਇਦ ਜਾਂ ਤਾਂ ਪੂਰਾ ਗਰਮ ਹੋ ਜਾਵੇਗਾ ਜਾਂ ਫਿਰ ਕਿਸੇ ਅਖਬਾਰ ਦੇ ਕੋਨੇ ਦੇ ਵਿੱਚ ਛਪ ਕੇ ਰਹਿ ਜਾਵੇਗਾ ਵੀ ਕੁੜੀ ਨੇ ਅਚਾਨਕ ਪਤਾ ਨਹੀਂ ਕਿਉਂ ਆਤਮ ਹੱਤਿਆ ਕਰ ਲਈ, ਕਿਸੇ ਨੂੰ ਸਮਝ ਵੀ ਨਹੀਂ ਆਣੀ ਮੇਰੇ ਨਾਲ ਕੀ ਹੋ ਗਿਆ। ਉੱਥੇ ਹੀ ਫਿਰ ਇੱਕ ਉਹ ਪਲਾਨ ਬਣਾਉਂਦੀ ਹੈ। ਉਸ ਦੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਚੱਲ ਰਿਹਾ ਸੀ। ਹਾਂਜੀ ਦੋਸਤੋ, ਇੱਕ ਤਿੱਖਾ ਜਿਹਾ ਪੱਥਰ ਲੈਂਦੀ ਹੈ, ਕਈ ਸਫੇਦਿਆਂ ਦੇ ਝੁੰਡ ਦੇ ਕੋਲ ਜਾਂਦੀ ਹੈ। ਉੱਥੇ ਸਫੇਦੇ ਬਹੁਤ ਹਨ। ਦੋਸਤੋ, ਸਫੇਦੇ ਦੀ ਚਿੱਟੇ ਜਿਹੜਾ ਤਣਾ ਹੈ ਉਸ ਤੇ ਤਿੱਖੇ ਪੱਥਰ ਨਾਲ ਆਪਣੀ ਆਪ ਬੀਤੀ ਮੋਟੇ ਅੱਖਰਾਂ ਦੇ ਵਿੱਚ ਬਹੁਤ ਸ਼ੋਰਟ ਦੇ ਵਿੱਚ ਲਿਖ ਦਿੰਦੀ ਹੈ ਵੀ ਇਹ ਸਭ ਲੋਕ ਜ਼ਿੰਮੇਵਾਰ ਹਨ ਅਤੇ ਇਹਨਾਂ ਦੇ ਕਰਕੇ ਮੇਰੇ ਨਾਲ ਇਹਨਾਂ ਨੇ ਆਹ ਸਭ ਕੁਝ ਕੀਤਾ ਹੈ, ਮੈਂ ਐਡਾ ਵੱਡਾ ਕਦਮ ਚੁੱਕਣ ਜਾ ਰਹੀ ਹਾਂ। ਦੋਸਤੋ, ਉੱਥੇ ਲਿਖ ਦਿੰਦੇ ਹਨ ਅਤੇ ਵਿਚਾਰੀ ਉਸੇ ਹੀ ਨਹਿਰ ਦੇ ਵਿੱਚ ਛਾਲ ਮਾਰ ਕੇ ਉਸੇ ਹੀ ਦਿਨ ਪੂਰੀ ਹੋ ਜਾਂਦੀ ਹੈ। ਉਸ ਦਾ ਅਕਾਲ ਚਲਾਣਾ ਹੋ ਜਾਂਦਾ ਹੈ। ਵਿਚਾਰੀ ਨੂੰ ਇਨਸਾਫ ਦੀ ਕੋਈ ਵੀ ਉਮੀਦ ਆਪਣੇ ਸਿਸਟਮ ਤੋਂ ਬਚੀ ਨਹੀਂ ਸੀ। ਉਸ ਨੂੰ ਲੱਗਦਾ ਸੀ ਵੀ ਸਰਪੰਚਾਂ ਨੇ ਜੇਕਰ ਮੈਂ ਕਿਸੇ ਨੂੰ ਕੁਝ ਐਵੇਂ ਸਿੱਧਾ ਦੱਸਿਆ ਤਾਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਮਾਰ ਦੇਣਾ ਹੈ। ਉੱਥੇ ਹੀ ਲਿਖ ਕੇ ਵਿਚਾਰੀ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਚਲੋ ਜੀ, ਉਸ ਦਿਨ ਜੋ ਹੋਇਆ ਸੋ ਹੋਇਆ। ਹੁਣ ਇੰਨੇ ਦੇ ਵਿਚਕਾਰ, ਕਿਉਂਕਿ ਕੁੜੀ ਸਾਰੀ ਰਾਤ ਹੋ ਗਈ ਘਰ ਨਹੀਂ ਆਈ ਹੈ, ਹੁਣ ਪਿਤਾ, ਉਸਦੀ ਮਾਤਾ ਅਤੇ ਬਲਬੀਰ ਸਾਰੇ ਪਾਸੇ ਲੱਭਦੇ ਹਨ, ਅੱਡ ਅੱਡ ਜਾਂਦੇ ਹਨ। ਚਾਚੇ ਤਾਏ ਸਭ ਇਕੱਠੇ ਰਿਸ਼ਤੇਦਾਰ ਹੋ ਗਏ ਹਨ, ਕਿਸੇ ਨੂੰ ਸਮਝ ਨਹੀਂ ਆ ਰਿਹਾ ਕੀ ਹੋ ਗਿਆ ਹੈ। ਪੁਲਿਸ ਵੀ ਬੁਲਾ ਲਈ ਜਾਂਦੀ ਹੈ ਅਤੇ ਸਭ ਪਾਸੇ ਲੱਭਦੇ ਹਨ। ਹੁਣ ਬਲਬੀਰ ਨੂੰ ਅੰਦਾਜ਼ਾ ਤਾਂ ਸੀਗਾ ਵੀ ਰੋਹਿਤ ਜਿਹੜਾ ਹੈ ਲੱਗਦਾ ਹੈ, ਲੇਕਿਨ ਉਸਨੇ ਸੋਚਿਆ ਨਹੀਂ ਸੀ ਵੀ ਇਸ ਕੰਮ ਦੇ ਪਿੱਛੇ ਰੋਹਿਤ ਦਾ ਹੱਥ ਹੋ ਸਕਦਾ ਹੈ। ਦੋਸਤੋ, ਸਾਰੇ ਪਾਸੇ ਲੱਭਦੇ ਹਨ, ਲੇਕਿਨ ਕਿਸੇ ਪਾਸੇ ਵੀ ਕੁਝ ਵੀ ਉਹਨਾਂ ਨੂੰ ਮਿਲਦਾ ਨਹੀਂ ਹੈ। ਹੁਣ ਅਗਲੀ ਸਵੇਰ ਹੋ ਚੁੱਕੀ ਹੈ। ਸਵੇਰ ਦੇ ਤਕਰੀਬਨ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਇੱਕ ਮੁੰਡਾ ਭੱਜਿਆ ਭੱਜਿਆ ਹਪੜਾ ਤਪੜੀ ਦੇ ਵਿੱਚ ਨਹਿਰ ਵਾਲੇ ਪਾਸੋਂ ਆਉਂਦਾ ਹੈ ਤੇ ਕਹਿੰਦਾ ਹੈ, ਉੱਥੇ ਛਪੇਦੇ ਤੇ ਕੁਝ ਲਿਖਿਆ ਹੋਇਆ ਹੈ, ਖੂਨ ਦੇ ਛਿੱਟੇ ਉੱਥੇ ਨੇੜੇ ਪਏ ਹਨ ਅਤੇ ਸ਼ਾਇਦ ਉੱਥੇ ਇੱਕ ਚੁੰਨੀ ਵੀ ਪਈ ਹੈ, ਤੁਸੀਂ ਪਛਾਣੋ ਉਹ ਚੁੰਨੀ ਕਿਸ ਦੀ ਹੈ? ਕੀ ਵਾਕਈ ਉਹ ਸਿਮਰਨ ਦੀ ਚੁੰਨੀ ਹੈ? ਜੇਕਰ ਅਜਿਹਾ ਹੈ ਤਾਂ ਵਿਚਾਰੀ ਨਾਲ ਬਹੁਤ ਕੁਝ ਭਾਣਾ ਵਾਪਰ ਚੁੱਕਿਆ ਹੈ। ਜਦੋਂ ਇੰਨੀ ਗੱਲ ਘਰ ਵਾਲੇ ਸੁਣਦੇ ਹਨ, ਉਹਨਾਂ ਦੇ ਤਾਂ ਇੱਕਦਮ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਹੈ। ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਾ ਕਰੀਏ, ਕੁਝ ਵੀ ਉਹਨਾਂ ਦੇ ਪੱਲੇ ਨਹੀਂ ਪੈ ਰਿਹਾ ਵੀ ਇਹ ਸਭ ਕੁਝ ਸਾਡੇ ਨਾਲ ਕੀ ਹੋ ਗਿਆ ਹੈ। ਮਾਤਾ ਤਾਂ ਵਿਚਾਰੀ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ। ਇਧਰੋਂ ਪਿਤਾ ਜਿਹੜਾ ਹੈ ਮੋਟਰਸਾਈਕਲ ਚੱਕਦਾ ਹੈ, ਬਲਬੀਰ ਉਸ ਦੇ ਨਾਲ ਆਉਣ ਦੀ ਜਿੱਦ ਕਰਦਾ ਹੈ, ਲੇਕਿਨ ਪਿਤਾ ਉਸ ਨੂੰ ਇੰਨਾ ਕਹਿ ਕੇ ਰੋਕ ਦਿੰਦਾ ਹੈ, ਤੂੰ ਹਾਲੇ ਬੱਚਾ ਹੈ, ਇੱਥੇ ਰੁਕ ਜਾ, ਅਸੀਂ ਅੱਗੇ ਜਾਂਦੇ ਹਾਂ, ਸਾਨੂੰ ਦੇਖਣ ਦੇ ਉੱਥੇ ਕੀ ਗੱਲ ਹੈ, ਕੀ ਪਤਾ ਐਵੇਂ ਮਾਰਦਾ ਹੋਵੇ, ਕੋਈ ਹੋਰ ਹੋਵੇ। ਦੋਸਤੋ, ਜਿਵੇਂ ਹੀ ਉੱਥੇ ਸ਼ਮਸ਼ੇਰ ਸਿੰਘ ਪਹੁੰਚਿਆ, ਉਸ ਦੀ ਤਾਂ ਜਿਵੇਂ ਜ਼ਿੰਦਗੀ ਉਜੜ ਗਈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ। ਉਹ ਲਿਖਾਈ ਵੀ ਸਿਮਰਨ ਦੀ ਹੈ, ਉਹ ਚੁੰਨੀ ਵੀ ਸਿਮਰਨ ਦੀ ਹੈ ਅਤੇ ਸਿਮਰਨ ਕੱਲ੍ਹ ਦੀ ਲੱਭ ਹੀ ਨਹੀਂ ਰਹੀ ਹੈ। ਇੱਕਦਮ ਤਾਂ ਸ਼ਮਸ਼ੇਰ ਦਾ ਜੀ ਕਰਿਆ ਐਸੇ ਹੀ ਨਹਿਰ ਦੇ ਵਿੱਚ ਮੈਂ ਛਾਲ ਮਾਰ ਦੇਵਾਂ। ਕਿਨਾਰੇ ਤੇ ਜਿਵੇਂ ਹੀ ਜਾਣ ਦੀ ਕੋਸ਼ਿਸ਼ ਕਰਦਾ ਹੈ, ਨਾਲ ਵਾਲੇ ਲੋਕ ਉਸ ਨੂੰ ਫੜ ਲੈਂਦੇ ਹਨ। ਕਮਲਾ ਹੋ ਗਿਆ ਹੈ, ਇਹ ਸਭ ਕੁਝ ਕੀ ਕਰ ਰਿਹਾ ਹੈ, ਤੂੰ ਤਾਂ ਫੌਜੀ ਹੈ, ਕਿਉਂ ਬੁਜ਼ਦਿਲਾਂ ਵਾਲੇ ਕੰਮ ਕਰਦਾ ਹੈ, ਤੂੰ ਚਿੰਤਾ ਨਾ ਕਰ, ਆਪਾਂ ਲੱਭਾਂਗੇ ਕਿਹਨੇ ਕਰਿਆ ਹੈ। ਹੁਣ ਇੰਨੇ ਦੇ ਵਿਚਕਾਰ ਹੁਣ ਵਾਪਸ ਜਾਂਦੇ ਹਨ ਅਤੇ ਸਫੇਦਿਆਂ ਵੱਲ ਦੇਖਦੇ ਹਨ ਵੀ ਲਿਖਾਈ ਤਾਂ ਉਸਦੀ ਹੈ, ਦੇਖੀਏ ਕੀ ਲਿਖਿਆ ਹੈ ਅਤੇ ਕਿਉਂ ਉਸਨੇ ਇੰਨਾ ਵੱਡਾ ਕਦਮ ਚੁੱਕਿਆ, ਇਹ ਖੂਨ ਦੇ ਛਿੱਟੇ ਕਾਹਦੇ ਹਨ। ਦੋਸਤੋ, ਜਿਵੇਂ ਹੀ ਪੜ੍ਹਦੇ ਹਨ, ਉਹਨਾਂ ਦੇ ਤਾਂ ਇੱਕਦਮ ਹੋਸ਼ ਉੱਡ ਜਾਂਦੇ ਹਨ। ਉਸ ਦੇ ਉੱਪਰ ਲਿਖਿਆ ਸੀ, ਮੇਰੇ ਨਾਲ ਰੋਹਿਤ ਅਤੇ ਉਸਦੇ ਦੋਸਤ ਨੇ ਇੰਨਾ ਗਲਤ ਕੰਮ ਸਾਰੀ ਰਾਤ ਕੀਤਾ ਹੈ ਅਤੇ ਮੈਂ ਹੁਣ ਇੰਨਾ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦੀ, ਮੈਨੂੰ ਹੁਣ ਜੀਣ ਦਾ ਕੋਈ ਅਧਿਕਾਰ ਨਹੀਂ ਹੈ, ਮੈਂ ਇੰਨਾ ਵੱਡਾ ਕਦਮ ਚੁੱਕਣ ਜਾ ਰਹੀ ਹਾਂ ਅਤੇ ਮੈਨੂੰ ਕੋਈ ਵੀ ਸਮਾਜ ਤੋਂ ਇਨਸਾਫ ਦੀ ਉਮੀਦ ਨਹੀਂ ਹੈ, ਮੈਂ ਤਾਂ ਬਸ ਹੁਣ ਆਪਣੀ ਜਾਨ ਦੇਣ ਜਾ ਰਹੀ ਹਾਂ। ਹੁਣ ਇੰਨੀ ਗੱਲ ਪੜ੍ਹ ਕੇ ਫੌਜੀ ਦੇ ਖੂਨ ਉਬਾਲੇ ਮਾਰਨ ਲੱਗ ਜਾਂਦਾ ਹੈ ਅਤੇ ਇੱਕਦਮ ਆਪਣਾ ਮੋਟਰਸਾਈਕਲ ਚੱਕਦਾ ਹੈ। ਨਾਲ ਵਾਲੇ ਸਾਥੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ, ਕਿੱਧਰ ਚੱਲਿਆ ਹੈ, ਸੋਚ ਵਿਚਾਰ ਤਾਂ ਲੈ, ਲੇਕਿਨ ਸੋਚਣ ਦਾ ਸਮਾਂ ਲੰਘ ਚੁੱਕਿਆ ਹੈ। ਦੋਸਤੋ, ਘਰ ਆਉਂਦਾ ਹੈ ਅਤੇ ਆਪਣੀ ਦੁਨਾਲੀ ਨੂੰ ਹੱਥ ਪਾਉਂਦਾ ਹੈ। ਇੰਨੇ ਦੇ ਵਿਚਕਾਰ ਸਭ ਰਿਸ਼ਤੇਦਾਰ ਉਸ ਨੂੰ ਫੜ ਲੈਂਦੇ ਹਨ। ਆਹ ਕੀ ਕਰਨ ਚੱਲਿਆ ਹੈ, ਪਾਗਲ ਹੋ ਗਿਆ ਹੈ, ਆਪਾਂ ਇਸ ਦੀ ਕੇਸ ਕਰਾਂਗੇ ਅਤੇ ਪੁਲਿਸ ਦੇ ਕੋਲ ਜਾਵਾਂਗੇ, ਕੀ ਪਤਾ ਆਪਣੀ ਸੁਣਵਾਈ ਕਰ ਲੈਣ, ਕਿਉਂ ਆਪਣੀ ਅਤੇ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਕਰਦਾ ਹੈ, ਇੱਕ ਜੀ ਘਰੋਂ ਚਲਾ ਗਿਆ ਹੈ ਅਤੇ ਤੂੰ ਸਾਰੇ ਟੱਬਰ ਦੀ ਜ਼ਿੰਦਗੀ ਖਰਾਬ ਕਰਨ ਨੂੰ ਤੁਲਿਆ ਹੈ, ਸਿਆਣਾ ਬਣ। ਹੁਣ ਉਹ ਸਾਰੇ ਉਸ ਨੂੰ ਸਮਝਾਉਂਦੇ ਹਨ, ਸਮਝਣ ਨੂੰ ਤਿਆਰ ਨਹੀਂ ਹੈ ਅਤੇ ਕਹਿੰਦਾ ਹੈ ਨਹੀਂ, ਅੱਜ ਤਾਂ ਮੈਂ ਜਾਂ ਤਾਂ ਮਰਾਂਗਾ ਜਾਂ ਮਾਰਾਂਗਾ। ਸਰਪੰਚਾਂ ਦੇ ਸਾਰੇ ਖਾਨਦਾਨ ਨੂੰ ਜੇਕਰ ਅੱਜ ਨਾ ਖਤਮ ਕਰਤਾ, ਰੋਹਿਤ ਦੇ ਬੱਚੇ ਦੇ ਜੇਕਰ ਕੰਨ ਪੱਟੀ ਤੇ ਗੋਲੀ ਨਾ ਮਾਰੀ, ਤਾਂ ਦੇਖਿਓ ਮੇਰਾ ਨਾਮ ਵੀ ਸ਼ਮਸ਼ੇਰ ਸਿੰਘ ਨਹੀਂ, ਮੈਂ ਵੀ ਆਪਣੇ ਆਪ ਨੂੰ ਫੌਜੀ ਨਹੀਂ ਕਹਿ ਪਾਵਾਂਗਾ। ਆਪਣੀ ਦੁਨਾਲੀ ਚੱਕ ਕੇ ਉਧਰ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਬਾਕੀ ਸਾਰੇ ਜਣੇ ਉਸ ਨੂੰ ਫੜ ਲੈਂਦੇ ਹਨ ਅਤੇ ਉਸ ਨੂੰ ਕਹਿੰਦੇ ਹਨ, ਸਿਆਣਾ ਬਣ, ਹਜੇ ਹੁਣ ਸਮਾਂ ਨਹੀਂ ਹੈ ਆਪਣਾ ਕੁਝ ਕਰਨ ਦਾ। ਚਲੋ ਇੱਕਦਮ ਪੰਚਾਇਤ ਬਿਠਾਈ ਜਾਂਦੀ ਹੈ, ਕਿਉਂਕਿ ਪੰਚਾਇਤ ਦੇ ਵਿੱਚ ਸਰਪੰਚਾਂ ਦੇ ਬੰਦੇ ਜ਼ਿਆਦੇ ਹਨ। ਇਧਰੋਂ ਸ਼ਮਸ਼ੇਰ ਸਿੰਘ ਵੀ ਪੰਚਾਇਤ ਦੇ ਵਿੱਚ ਇਸ ਕਰਕੇ ਨਹੀਂ ਆਇਆ ਵੀ ਜੇਕਰ ਸਰਪੰਚ ਨੂੰ ਉਹ ਆਪਣੇ ਸਾਹਮਣੇ ਦੇਖੇਗਾ ਤਾਂ ਇੱਕਦਮ ਗੋਲੀ ਮਾਰ ਦੇਵੇਗਾ, ਅਤੇ ਉਸ ਤੋਂ ਡਰਦਿਆਂ ਨੇ ਰਿਸ਼ਤੇਦਾਰਾਂ ਨੇ ਉਸ ਨੂੰ ਘਰ ਦੇ ਵਿੱਚ ਕੁੰਡਾ ਲਗਾ ਕੇ ਬੰਦ ਕਰ ਰੱਖਿਆ ਹੈ ਅਤੇ ਸਭ ਡਰਦੇ ਹਨ ਵੀ ਕੋਈ ਗਲਤ ਕਦਮ ਇੱਕਦਮ ਨਾ ਚੁੱਕ ਜਾਵੇ। ਚਲੋ ਜੀ, ਰਿਸ਼ਤੇਦਾਰ ਉੱਥੇ ਹਨ, ਲੇਕਿਨ ਸਰਪੰਚ ਜਿਹੜਾ ਹੈ ਆਪਣੇ ਮੁੰਡੇ ਦੀ ਚਪੇੜਾਂ ਤਾਂ ਮਾਰਦਾ ਹੈ ਅਤੇ ਕਹਿੰਦਾ ਹੈ ਵੀ ਇਸਨੇ ਕੁਝ ਨਹੀਂ ਕੀਤਾ, ਲੇਕਿਨ ਹਾਂ ਲੜਾਈ ਇਸ ਦੀ ਜ਼ਰੂਰ ਹੋਈ ਸੀ। ਅੱਜ ਮੈਨੂੰ ਪਤਾ ਲੱਗਿਆ ਹੈ ਵੀ ਸਿਮਰਨ ਨਾਲ ਇਸ ਦੀ ਲੜਾਈ ਚੱਲਦੀ ਸੀ, ਸ਼ਾਇਦ ਸਿਮਰਨ ਨੇ ਇਸ ਤੋਂ ਬਦਲਾ ਲੈਣ ਲਈ ਆਪਣੇ ਆਪ ਦਾ ਖੂਨ ਕੱਢਿਆ ਅਤੇ ਉਸ ਸਫੇਦੇ ਤੇ ਧੱਕੇ ਨਾਲ ਲਿਖਿਆ ਅਤੇ ਨਹਿਰ ਦੇ ਵਿੱਚ ਛਾਲ ਮਾਰ ਗਈ। ਬੱਚੀ ਜਿਹੜੀ ਹੈ ਛੋਟੀ ਜਿਹੀ ਲੜਾਈ ਨੂੰ ਇੰਨਾ ਵਧਾ ਕੇ ਉਸ ਨਹਿਰ ਦੇ ਵਿੱਚ ਛਾਲ ਮਾਰ ਗਈ। ਹਜੇ ਤੱਕ ਤਾਂ ਬੱਚੀ ਦੀ ਲਾਸ਼ ਨਹੀਂ ਮਿਲੀ ਹੈ, ਜਦੋਂ ਲਾਸ਼ ਮਿਲੇਗੀ ਉਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਹੋਵੇਗਾ, ਫਿਰ ਕੇਸ ਚੱਲੇਗਾ। ਬਾਅਦ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਮੇਰੇ ਮੁੰਡੇ ਦਾ ਕਸੂਰ ਹੈ ਜਾਂ ਨਹੀਂ, ਇੰਨੀ ਜਲਦੀ ਕੁਝ ਵੀ ਕਹਿਣਾ ਮੁਸ਼ਕਲ ਹੈ। ਪੰਚਾਇਤ ਜਿਹੜੀ ਹੈ ਸਰਬ ਸਰਪੰਚ ਦੇ ਨਾਲ ਹੋ ਜਾਂਦੀ ਹੈ ਵੀ ਗੱਲ ਤਾਂ ਸਹੀ ਹੈ, ਆਪਾਂ ਇੰਨੀ ਜਲਦੀ ਫੈਸਲਾ ਕਰ ਦਈਏ ਅਤੇ ਇਸ ਵਿਚਾਰੇ ਦੇ ਖਿਲਾਫ ਹੋ ਜਾਈਏ, ਇਹ ਤਾਂ ਗੱਲ ਠੀਕ ਨਹੀਂ ਹੈ। ਹੁਣ ਸਾਰੇ ਸਮਝ ਨਹੀਂ ਪਾਉਂਦੇ ਵੀ ਇਹ ਸਭ ਕੁਝ ਕੀ ਹੋ ਰਿਹਾ ਹੈ। ਇਧਰੋਂ ਸ਼ਮਸ਼ੇਰ ਸਿੰਘ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਸੇ ਹੀ ਸਾਗੀ ਦਿਨ ਪੁਲਿਸ ਥਾਣੇ ਦੇ ਵਿੱਚ ਪਹੁੰਚਦਾ ਹੈ, ਰਿਪੋਰਟ ਦਰਜ ਕਰਾਉਣ ਜਾਂਦਾ ਹੈ। ਪੁਲਿਸ ਵਾਲਿਆਂ ਨੂੰ ਪਹਿਲਾਂ ਹੀ ਪੈਸੇ ਖਵਾ ਦਿੱਤੇ ਹਨ ਅਤੇ ਕਹਿੰਦੇ ਹਨ, ਤੁਸੀਂ ਕਿਵੇਂ ਕਹਿ ਸਕਦੇ ਹੋ ਤੁਹਾਡੀ ਕੁੜੀ ਮਰ ਗਈ ਹੈ? ਕੀ ਪਤਾ ਤੁਸੀਂ ਸਰਪੰਚ ਨੂੰ ਬਦਨਾਮ ਕਰਨ ਵਾਸਤੇ ਕੁੜੀ ਨੂੰ ਘਰੇ ਲੁਕੋ ਰੱਖਿਆ ਹੋਵੇ, ਸਾਨੂੰ ਕੀ ਪਤਾ ਹੈ? ਇਹ ਸਭ ਕੁਝ ਅਸੀਂ ਕਿਵੇਂ ਯਕੀਨ ਕਰ ਲਈਏ? ਤੁਹਾਨੂੰ ਕੁੜੀ ਦੀ ਲਾਸ਼ ਮਿਲੀ ਹੈ ਕਿ ਤੁਹਾਡੇ ਕੋਲ ਕੀ ਸਬੂਤ ਹੈ ਕੁੜੀ ਮਰ ਚੁੱਕੀ ਹੈ? ਸਾਨੂੰ ਇੱਕ ਮਹੀਨਾ ਭਾਲ ਕਰਨ ਦਿਓ। ਕਾਨੂੰਨ ਕਹਿੰਦਾ ਹੈ ਲੰਬਾ ਸਮਾਂ ਭਾਲ ਕਰਨ ਤੋਂ ਬਾਅਦ ਜੇਕਰ ਬੰਦਾ ਨਾ ਮਿਲੇ ਤਾਂ ਫਿਰ ਉਸ ਨੂੰ ਮਰਿਆ ਮੰਨਿਆ ਜਾ ਸਕਦਾ ਹੈ, ਉਹ ਵੀ ਜੇਕਰ ਘਰ ਦੇ ਰਾਜੀ ਹੋਣ। ਇੰਨੀ ਜਲਦੀ ਅਸੀਂ ਕਿਵੇਂ ਮੰਨ ਲਈਏ ਵੀ ਮਰ ਚੁੱਕੀ ਹੈ? ਉਹ ਜਿਹੜਾ ਸਫੇਦੇ ਤੇ ਲਿਖਿਆ ਹੈ ਕੀ ਪਤਾ ਤੂੰ ਲਿਖਤਾ ਹੋਵੇ। ਹੁਣ ਇੰਨੀ ਗੱਲ ਸੁਣ ਕੇ ਸ਼ਮਸ਼ੇਰ ਕਹਿੰਦਾ ਹੈ, ਤੇਰਾ ਦਿਮਾਗ ਖਰਾਬ ਹੈ, ਮੈਂ ਆਪਣੀ ਬਦਨਾਮੀ ਕਿਉਂ ਕਰਾਵਾਂਗਾ? ਮੈਂ ਆਪਣੀ ਧੀ ਨੂੰ ਮਾਰ ਕੇ ਕਿਉਂ ਖੁਸ਼ ਹਾਂ? ਅੱਗੋਂ ਕਹਿੰਦਾ, ਤੂੰ ਸਰਪੰਚੀ ਹਾਸਲ ਕਰਨਾ ਚਾਹੁੰਦਾ ਹੋਵੇਂ ਤਾਂ ਕਰਕੇ ਸ਼ਾਇਦ ਤੂੰ ਕਰ ਸਕਦਾ ਹੈ, ਲੇਕਿਨ ਸ਼ਮਸ਼ੇਰ ਸਿੰਘ ਕਹਿੰਦਾ, ਨਹੀਂ, ਮੈਂ ਇਹ ਕਿਉਂ ਕਰਾਂਗਾ, ਮੈਂ ਇੰਨਾ ਗਿਰਿਆ ਹੋਇਆ ਇਨਸਾਨ ਨਹੀਂ। ਹਾਂ ਮੰਨਦਾ ਹਾਂ ਮੇਰਾ ਵੀ ਇੰਟਰਸਟ ਹੈ ਮੈਂ ਸਰਪੰਚ ਬਣ ਜਾਂਦਾ, ਲੇਕਿਨ ਹੁਣ ਮੈਂ ਇਹਦਾ ਕੁਝ ਵੀ ਨਹੀਂ ਚਾਹੁੰਦਾ। ਮੈਂ ਚਾਹੁੰਦਾ ਹਾਂ ਬਸ ਮੈਨੂੰ ਇਨਸਾਫ ਮਿਲੇ, ਮੇਰੀ ਧੀ ਦੀ ਜਾਨ ਗਈ ਹੈ ਅਤੇ ਮੈਂ ਚਾਹੁੰਦਾ ਹਾਂ ਵੀ ਮੇਰੀ ਧੀ ਨੂੰ ਇਨਸਾਫ ਮਿਲੇ। ਤੁਸੀਂ ਇਹ ਸਭ ਕੁਝ ਕਰ ਰਹੇ ਹੋ ਨਾ, ਇਹ ਸਭ ਕੁਝ ਠੀਕ ਨਹੀਂ ਹੈ। ਜਣੀ ਖਣੀ ਥਾਂ ਤੋਂ ਪੈਸੇ ਖਾਣੇ ਠੀਕ ਨਹੀਂ ਹਨ। ਜੇਕਰ ਤੁਹਾਡੀ ਕੁੜੀ ਨਾਲ ਕੱਲ੍ਹ ਨੂੰ ਅਜਿਹਾ ਕੁਝ ਹੋ ਜਾਵੇ ਤੁਹਾਨੂੰ ਕਿਵੇਂ ਲੱਗੇਗਾ? ਫਿਰ ਵੀ ਕਵੇਂਗਾ ਵੀ ਸਰਪੰਚ ਬੇਕਸੂਰ ਹੈ। ਹੁਣ ਇੰਨੀ ਗੱਲ ਸੁਣ ਕੇ ਉੱਥੋਂ ਦਾ ਐਸਐਚਓ ਭੜਕ ਜਾਂਦਾ ਹੈ ਤੇ ਕਹਿੰਦਾ ਹੈ, ਜਾ ਭੱਜ ਜਾ ਇੱਥੋਂ, ਮੇਰੇ ਬਾਰੇ ਅਜਿਹਾ ਗਲਤ ਬੋਲ ਰਿਹਾ ਹੈ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਕੁੜੀ ਬਾਰੇ ਗਲਤ ਬੋਲਣ ਦੀ? ਹੁਣ ਤੋਂ ਇੱਥੇ ਵਾਪਸ ਨਹੀਂ ਆਈਂ। ਮੈਂ ਤਾਂ ਤੈਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਮੈਂ ਤੇਰੀ ਕੁੜੀ ਨੂੰ ਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਾ ਭੱਜ ਜਾ, ਮੈਂ ਨਹੀਂ ਲਿਖਦਾ ਰਿਪੋਰਟ ਤੇਰੀ, ਜਿੱਥੇ ਜਾਣਾ ਚਲਾ ਜਾ, ਜਿਹੜੀ ਕੋਰਟ ਕਚਹਿਰੀ ਜਾਣਾ ਚਲਾ ਜਾ, ਜਿਹੜੇ ਅਫਸਰ ਕੋਲ ਜਾਣਾ ਚਲਾ ਜਾ, ਹੁਣ ਤਾਂ ਤੇਰਾ ਰੱਬ ਰਾਖਾ ਹੈ, ਅਸੀਂ ਤੇਰੇ ਰਾਖੇ ਨਹੀਂ ਹਾਂ। ਹਾਂਜੀ ਦੋਸਤੋ, ਉਹ ਸ਼ਮਸ਼ੇਰ ਸਿੰਘ ਨੂੰ ਅਤੇ ਉਸਦੇ ਰਿਸ਼ਤੇਦਾਰਾਂ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਹੈ। ਸ਼ਮਸ਼ੇਰ ਸਿੰਘ ਬੜੇ ਵਾਸਤੇ ਪਾਉਂਦਾ ਹੈ ਵੀ ਮੈਂ ਫੌਜੀ ਹਾਂ ਅਤੇ ਰਿਟਾਇਰਡ ਫੌਜੀ ਹਾਂ, ਕਿੰਨੇ ਸਾਲ ਮੈਂ ਆਪਣੇ ਦੇਸ਼ ਦੀ ਸੇਵਾ ਕੀਤੀ ਹੈ, ਕਿ ਇਹ ਫਲ ਮਿਲ ਰਿਹਾ ਹੈ ਮੈਨੂੰ ਆਪਣੇ ਦੇਸ਼ ਦੀ ਸੇਵਾ ਕਰਨ ਦਾ, ਕਿ ਇਹ ਸਭ ਕੁਝ ਹੈ ਇੱਥੋਂ ਦਾ ਕਾਨੂੰਨ। ਲੇਕਿਨ ਕੋਈ ਵੀ ਉਸ ਦੀ ਗੱਲ ਨਹੀਂ ਸੁਣਦਾ। ਦੋਸਤੋ, ਇੱਕਦਮ ਘਰੇ ਆ ਜਾਂਦਾ ਹੈ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਰੋਣ ਲੱਗ ਜਾਂਦਾ ਹੈ ਅਤੇ ਭੁੱਬਾ ਮਾਰ ਕੇ ਉੱਥੇ ਹੀ ਰੋ ਰੋ ਕੇ ਆਪਣੇ ਦੁੱਖ ਨੂੰ ਸਾਂਝਾ ਕਰਦਾ ਹੈ ਅਤੇ ਬਾਕੀਆਂ ਨੂੰ ਕਹਿੰਦਾ ਹੈ ਕਿ ਨਾ ਮਜਬੂਰ ਹੋ ਚੁੱਕਿਆ ਹਾਂ, ਮੈਂ ਕੀ ਕਰ ਸਕਦਾ ਹਾਂ, ਹੁਣ ਤਾਂ ਬਸ ਕੁਝ ਤਿੱਖੇ ਕਦਮ ਮੈਨੂੰ ਚੱਕਣੇ ਹੀ ਪੈਣਗੇ। ਹਜੇ ਸੋਚ ਹੀ ਰਿਹਾ ਸੀ, ਲੇਕਿਨ ਰਿਸ਼ਤੇਦਾਰਾਂ ਨੇ ਉਹਨੂੰ ਕਹਿ ਦਿੱਤਾ, ਕਿਉਂ ਆਪਣੇ ਬੱਚੇ ਦੀ ਵੀ ਜ਼ਿੰਦਗੀ ਖਰਾਬ ਕਰਦਾ ਹੈ, ਤੇਰਾ ਹਾਲੇ ਇੱਕ ਮੁੰਡਾ ਹੈ, ਤੇਰੀ ਪਤਨੀ ਹੈ, ਤੇਰੇ ਜਾਣ ਦੇ ਬਾਅਦ ਉਹਨਾਂ ਦਾ ਕੀ ਬਣੇਗਾ? ਲੇਕਿਨ ਸਭ ਉਸ ਨੂੰ ਰੋਕ ਦਿੰਦੇ ਹਨ। ਦੋਸਤੋ, ਇਹ ਸਭ ਕੁਝ ਕੋਲ ਖੜਾ ਬਲਬੀਰ ਸੁਣ ਰਿਹਾ ਹੈ। ਆਪਣੇ ਪਿਤਾ ਨੂੰ ਬੇਬਸ ਉਸ ਤੋਂ ਦੇਖਿਆ ਨਹੀਂ ਜਾ ਰਿਹਾ। ਉਸਦੇ ਮਨ ਦੇ ਵਿੱਚ ਵੀ ਰੋਹਿਤ ਦੇ ਖਿਲਾਫ ਬਹੁਤ ਗੁੱਸਾ ਹੈ ਅਤੇ ਉਸ ਨੂੰ ਵੀ ਲੱਗਦਾ ਹੈ ਵੀ ਰੋਹਿਤ ਨੇ ਇਹ ਸਭ ਕੁਝ ਕੀਤਾ ਹੈ। ਲੇਕਿਨ ਇਧਰੋਂ ਇਹ ਜਿਹੜਾ ਸਰਪੰਚ ਹੈ ਬਹੁਤ ਸ਼ਾਤਰ ਹੈ। ਪੁਲਿਸ ਵਾਲਿਆਂ ਨੂੰ ਦੂਜੇ ਪਿੰਡ ਇੱਕ ਕੁੜੀ ਦੀ ਲਾਸ਼ ਮਿਲੀ ਹੈ ਜੋ ਕਿ ਨਹਿਰ ਦੇ ਵਿੱਚੋਂ ਮਿਲੀ ਸੀ। ਪੁਲਿਸ ਵਾਲੇ ਮਿੰਟ ਦੇ ਵਿੱਚ ਸਮਝ ਜਾਂਦੇ ਹਨ ਵੀ ਇਹ ਉਹੀ ਕੁੜੀ ਹੈ ਅਤੇ ਉਹਨਾਂ ਨੂੰ ਵੀ ਲੱਗਿਆ ਵੀ ਜੇਕਰ ਇਸ ਦਾ ਪਤਾ ਸ਼ਮਸ਼ੇਰ ਸਿੰਘ ਦੇ ਪਰਿਵਾਰ ਨੂੰ ਲੱਗ ਜਾਵੇਗਾ ਤਾਂ ਉਹਨਾਂ ਨੇ ਪੋਸਟਮਾਰਟਮ ਦੀ ਰਿਪੋਰਟ ਮੰਗਣੀ ਹੈ ਅਤੇ ਉਸ ਤੋਂ ਬਾਅਦ ਸਾਨੂੰ ਪੋਸਟਮਾਰਟਮ ਕਰਾਉਣਾ ਹੀ ਪੈਣਾ ਹੈ। ਸਰਪੰਚ ਕੋਲ ਜਿਹੜੇ ਪੈਸੇ ਖਾਧੇ ਹਨ ਉਸ ਦਾ ਵੀ ਕੋਈ ਫਲ ਨਹੀਂ ਮਿਲਣਾ। ਹਾਂਜੀ, ਸਰਪੰਚ ਨੂੰ ਫੋਨ ਲਗਾਉਂਦੇ ਹਨ ਅਤੇ ਕਹਿੰਦੇ ਹਨ ਵੀ ਇਸ ਤਰ੍ਹਾਂ ਕੁੜੀ ਮਿਲ ਚੁੱਕੀ ਹੈ, ਕੁੜੀ ਦੀ ਲਾਸ਼ ਹੈ ਅਤੇ ਤੁਸੀਂ ਸਾਨੂੰ ਇੰਨੇ ਲੱਖ ਰੁਪਏ ਦੇ ਦਿਓ, ਅਸੀਂ ਇਸ ਕੇਸ ਨੂੰ ਇੱਥੇ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਤੁਰੰਤ ਆਪਣੇ ਮੁੰਡੇ ਦੀ ਖਾਤਰ ਵਾਅਦਾ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕੱਲ੍ਹ ਨੂੰ ਤੁਹਾਡੇ ਕੋਲ ਪੈਸਾ ਪਹੁੰਚ ਜਾਵੇਗਾ, ਲੇਕਿਨ ਇਸ ਕੇਸ ਨੂੰ ਕਿਵੇਂ ਨਾ ਕਿਵੇਂ ਰਫਾ ਦਫਾ ਕਰੋ। ਹਾਂਜੀ, ਉਸ ਕੁੜੀ ਦੀ ਲਾਸ਼ ਨੂੰ ਉੱਥੇ ਹੀ ਸਾੜ ਕੇ ਅਤੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਖਿਲਾਰ ਕੇ ਕਈ ਕਈ ਜਗ੍ਹਾ ਤੇ ਦਫਨ ਕਰ ਦਿੱਤਾ ਜਾਂਦਾ ਹੈ। ਪੁਲਿਸ ਵਾਲਿਆਂ ਨੇ ਇੰਨਾ ਨੀਚ ਕੰਮ ਬਿਨਾਂ ਕੁਝ ਦੇਰ ਲਗਾਏ ਕਰ ਦਿੱਤਾ ਸੀ ਅਤੇ ਨਾਲ ਮਿਲੇ ਹਨ। ਦੋਸਤੋ, ਹੁਣ ਸਾਰੀ ਘਟਨਾ ਜਿਹੜੀ ਹੈ ਇਸੇ ਤਰ੍ਹਾਂ ਬੀਤਦੀ ਜਾ ਰਹੀ ਹੈ ਅਤੇ ਹੁਣ ਕਿਸੇ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਕਰੀਏ। ਲੇਕਿਨ ਬਲਬੀਰ ਜਿਹੜਾ ਹੈ ਉਹ ਤਾਂ ਠਾਣ ਚੁੱਕਿਆ ਸੀ ਵੀ ਇਸ ਦਾ ਅੰਤ ਹੁਣ ਐਸੇ ਤਰ੍ਹਾਂ ਨਿਕਲਣਾ ਹੈ। ਰਾਤ ਨੂੰ ਚੁੱਪ ਚਪੀਤੇ ਆਪਣੇ ਪਿਤਾ ਦੀ ਜਿਹੜੀ ਲਾਇਸੈਂਸੀ ਪਿਸਤੌਲ ਹੈ ਉਸ ਨੂੰ ਚੱਕਦਾ ਹੈ, ਰਿਵੋਲਵਰ ਲੈਂਦਾ ਹੈ, ਉਸ ਦੇ ਵਿੱਚ ਗੋਲੀਆਂ ਲੋਡ ਕਰ ਲੈਂਦਾ ਹੈ, ਛੇ ਦੀਆਂ ਛੇ ਗੋਲੀਆਂ ਉਸ ਦੇ ਵਿੱਚ ਭਰ ਲੈਂਦਾ ਹੈ ਅਤੇ ਚੁੱਪ ਚਪੀਤੇ ਰਾਤ ਨੂੰ ਸਰਪੰਚਾਂ ਦੇ ਘਰੇ ਪਹਿਰਾਦਾਰਾਂ ਤੋਂ ਬਚਦਾ ਹੋਇਆ ਅੰਦਰ ਵੜ ਜਾਂਦਾ ਹੈ। ਦੋਸਤੋ, ਉਸ ਨੂੰ ਪਤਾ ਹੈ ਵੀ ਰੋਹਿਤ ਕਿਹੜੇ ਕਮਰੇ 'ਚ ਸੌਂਦਾ ਹੈ ਅਤੇ ਉਸ ਕਮਰੇ ਦੇ ਵਿੱਚ ਤਾਂ ਚਲਾ ਜਾਂਦਾ ਹੈ ਅਤੇ ਉਸ ਨੂੰ ਸਾਹਮਣੇ ਦਿਖਦਾ ਹੈ ਵੀ ਰੋਹਿਤ ਅਤੇ ਉਸ ਦਾ ਦੋਸਤ ਆਰਾਮ ਦੇ ਨਾਲ ਸੋਏ ਹਨ। ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ, ਮੇਰੀ ਭੈਣ ਦੇ ਨਾਲ ਇੰਨਾ ਸਭ ਕੁਝ ਕਰਕੇ ਇਹ ਆਰਾਮ ਕਿਵੇਂ ਕਰ ਸਕਦੇ ਹਨ? ਉਸ ਤੋਂ ਰਿਹਾ ਨਹੀਂ ਜਾਂਦਾ, ਤੁਰੰਤ ਬੰਦੂਕ ਨੂੰ ਲੋਡ ਕਰਦਾ ਹੈ ਅਤੇ ਇੱਕ ਦੋ ਤਿੰਨ ਚਾਰ ਠਾ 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 ਕਰਦੀਆਂ ਗੋਲੀਆਂ ਛੇ ਦੀਆਂ ਛੇ ਦੋਨਾਂ ਦੇ ਸੀਨਿਆਂ 'ਚ ਉਤਾਰ ਦਿੰਦਾ ਹੈ। ਉੱਥੋਂ ਭੱਜ ਜਾਂਦਾ ਹੈ। ਸਾਰੇ ਉਸ ਨੂੰ ਭਾਲਦੇ ਹਨ ਵੀ ਗੋਲੀਆਂ ਕਿਸ ਨੇ ਚਲਾਈਆਂ ਹਨ, ਲੇਕਿਨ ਬੱਚਾ ਕਿਸੇ ਦੀ ਨਜ਼ਰ 'ਚ ਨਹੀਂ ਆਉਂਦਾ। ਬਲਬੀਰ ਨੇ ਹੁਣ ਆਪਣੀ ਭੈਣ ਦਾ ਬਦਲਾ ਲੈ ਲਿਆ ਸੀ, ਲੇਕਿਨ ਉਹ ਨਹੀਂ ਚਾਹੁੰਦਾ ਸੀ ਵੀ ਉਹ ਸਰਪੰਚਾਂ ਦੇ ਪਰਿਵਾਰ ਦੇ ਹੱਥ ਆ ਜਾਵੇ, ਕਿਉਂਕਿ ਉਸ ਨੂੰ ਪਤਾ ਸੀ ਵੀ ਆਪਣੇ ਮੁੰਡੇ ਦੀ ਮੌਤ ਦਾ ਬਦਲਾ ਉਹ ਖੂਨ ਦੇ ਨਾਲ ਲੈਣਗੇ ਅਤੇ ਮੈਨੂੰ ਵੀ ਮਾਰ ਦੇਣਗੇ। ਉਹ ਲੁਕਦਾ ਲੁਕਾਉਂਦਾ ਸਾਰੇ ਪਿੰਡ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਹੁੰਦਾ ਹੋਇਆ ਪਹੁੰਚ ਜਾਂਦਾ ਹੈ ਜੀ ਪੁਲਿਸ ਥਾਣੇ। ਪੁਲਿਸ ਥਾਣੇ ਸਵੇਰੇ ਸਵੇਰ ਨਾਲ ਪਹੁੰਚ ਕੇ ਕਹਿੰਦਾ ਹੈ, ਮੈਂ ਦੋ ਕਤਲ ਕੀਤੇ ਹਨ ਅਤੇ ਮੈਂ ਹੁਣੇ-ਹੁਣੇ ਇਸ ਪਿਸਤੌਲ ਦੇ ਨਾਲ ਛੇ ਫਾਇਰ ਕੀਤੇ ਹਨ ਅਤੇ ਮੈਂ ਸਰਪੰਚਾਂ ਦਾ ਮੁੰਡਾ ਮਾਰ ਕੇ ਆ ਗਿਆ ਹਾਂ। ਦੋਸਤੋ, ਸਾਰੇ ਜਣੇ ਹੱਸਣ ਲੱਗ ਜਾਂਦੇ ਹਨ ਵੀ ਬਾਰਾਂ ਸਾਲਾਂ ਦਾ ਮੁੰਡਾ ਕਤਲ ਕਿਵੇਂ ਕਰ ਸਕਦਾ ਹੈ, ਇਹ ਕੋਈ ਨਕਲੀ ਜਿਹੀ ਪਿਸਤੌਲ ਚੱਕੀ ਫਿਰਦਾ ਹੋਣਾ। ਉਸ ਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਹਨ ਵੀ ਤੂੰ ਮੂੰਹ ਵੇਖ ਆਪਣਾ, ਤੇਰਾ ਮੂੰਹ ਕੀ ਕਹਿੰਦਾ ਹੈ, ਤੂੰ ਕਿਵੇਂ ਕਤਲ ਕਰ ਸਕਦਾ ਹੈ? ਦੋਸਤੋ, ਸਭ ਉਸ ਨੂੰ ਕਹਿੰਦੇ ਹਨ, ਜਾ ਭੱਜ ਜਾ ਇੱਥੋਂ, ਐਵੇਂ ਕਿਉਂ ਮੌਤ ਨੂੰ ਮਾਸੀ ਆਖਦਾ ਹੈ, ਤੇਰੇ ਘਰ ਦੇ ਫਿਰ ਭਾਲਣ ਵਾਸਤੇ ਤੈਨੂੰ ਸਾਨੂੰ ਹੀ ਤੰਗ ਕਰਨਗੇ, ਦੱਸ ਤੂੰ ਕਿਹਦਾ ਮੁੰਡਾ ਹੈ, ਤੈਨੂੰ ਤੇਰੇ ਘਰੇ ਛੱਡ ਕੇ ਆਈਏ। ਅਤੇ ਉਹ ਕਹਿੰਦਾ ਹੈ ਜੀ ਮੈਂ ਸ਼ਮਸ਼ੇਰ ਸਿੰਘ ਦਾ ਮੁੰਡਾ ਹਾਂ। ਕਈਆਂ ਨੂੰ ਤਾਂ ਸ਼ੱਕ ਹੋ ਗਿਆ ਵੀ ਕੀ ਪਤਾ ਮੁੰਡਾ ਸੱਚ ਨਾ ਬੋਲਦਾ ਹੋਵੇ, ਲੇਕਿਨ ਉਸ ਦੀ ਉਮਰ ਦੇਖ ਕੇ ਸਭ ਹੱਸਣ ਲੱਗ ਜਾਂਦੇ ਹਨ ਵੀ ਇੱਕ ਤਾਂ ਕਾਤਲ ਹੋਵੇ, ਉੱਤੋਂ ਤੇਰੀ ਉਮਰ ਦਾ ਹੋਵੇ, ਉਸ ਤੋਂ ਬਾਅਦ ਇੰਨੀ ਬਹਾਦਰੀ, ਇੰਨੀ ਸਮਝਦਾਰੀ ਵੀ ਆਪ ਆ ਕੇ ਇੱਥੇ ਸਰੈਂਡਰ ਕਰ ਦੇਵੇ ਥਾਣੇ ਦੇ ਵਿੱਚ, ਇਹ ਤਾਂ ਬਾਰਾਂ ਸਾਲ ਦੇ ਮੁੰਡੇ ਦਾ ਦਿਮਾਗ ਨਹੀਂ ਹੈ। ਹਾਂਜੀ ਦੋਸਤੋ, ਉਸ ਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਜਾਂਦਾ ਨਹੀਂ ਹੈ। ਉੱਥੇ ਹੀ ਸਾਈਡ ਤੇ ਮੇਜ਼ ਤੇ ਬੈਠ ਜਾਂਦਾ ਹੈ ਤੇ ਕਹਿੰਦਾ ਹੈ, ਕੋਈ ਗੱਲ ਨਹੀਂ, ਤੁਹਾਡੇ ਕੋਲ ਮੇਰੇ ਕਾਰਨਾਮੇ ਦੀ ਖਬਰ ਪੰਜ ਦਸ ਮਿੰਟਾਂ ਦੇ ਵਿੱਚ ਆਂਦੀ ਹੋਵੇਗੀ। ਇੰਨੇ ਕੁ ਨੂੰ ਸਰਪੰਚ ਉੱਥੇ ਭੱਜਿਆ ਆਉਂਦਾ ਹੈ। ਪਹਿਲਾਂ ਤਾਂ ਸਰਪੰਚ ਦਾ ਫੋਨ ਆਇਆ ਸੀ, ਬਹੁਤ ਕੁਝ ਹੋ ਗਿਆ ਸੀ, ਲੇਕਿਨ ਇੱਕਦਮ ਉਸ ਨੂੰ ਹਫੜਾ ਤਫੜੀ ਲੱਗੀ ਸੀ। ਸਰਪੰਚ ਉੱਥੇ ਆਂਦਾ ਹੈ ਤੇ ਕਹਿੰਦਾ ਹੈ, ਬਲਬੀਰ ਨੇ, ਜੋ ਕਿ ਸ਼ਮਸ਼ੇਰ ਸਿੰਘ ਦਾ ਮੁੰਡਾ ਹੈ, ਬਾਰਾਂ ਸਾਲਾਂ ਦਾ ਹੈ, ਉਸਨੇ ਮੇਰੇ ਮੁੰਡੇ ਨੂੰ ਅਤੇ ਉਸਦੇ ਦੋਸਤ ਨੂੰ ਬਿਨਾਂ ਗੱਲੋਂ ਮਾਰ ਦਿੱਤਾ ਹੈ, ਉਸ ਨੂੰ ਜਲਦੀ ਤੁਸੀਂ ਫੜੋ ਅਤੇ ਸ਼ਮਸ਼ੇਰ ਸਿੰਘ ਅਤੇ ਉਸਦੇ ਪੂਰੇ ਪਰਿਵਾਰ ਨੂੰ ਚੱਕ ਲਓ। ਲੇਕਿਨ ਕੋਲ ਖੜਿਆ ਬਲਬੀਰ ਆਖਦਾ ਹੈ, ਅੰਕਲ ਜੀ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਮੈਂ ਇੱਥੇ ਹਾਂ। ਹੁਣ ਸਰਪੰਚ ਤਾਂ ਇੱਕਦਮ ਦਿਮਾਗ ਕੰਮ ਕਰਿਆ ਵੀ ਇਸ ਨੂੰ ਇੱਕਦਮ ਆਪਾਂ ਮਾਰ ਦਈਏ। ਪੁਲਿਸ ਵਾਲਿਆਂ ਨੂੰ ਕਹਿੰਦਾ ਹੈ, ਮੈਂ ਇਸ ਨੂੰ ਮਾਰਨ ਦੇ ਜਿੰਨੇ ਮਰਜ਼ੀ ਤੁਸੀਂ ਪੈਸੇ ਮੰਗੋਗੇ ਓਨੇ ਦੇ ਦਾਂਗਾ। ਲੇਕਿਨ ਪੁਲਿਸ ਵਾਲੇ ਕਹਿੰਦੇ ਹਨ, ਨਹੀਂ, ਅਸੀਂ ਹੁਣ ਇਹ ਸਭ ਕੁਝ ਨਹੀਂ ਕਰ ਸਕਦੇ, ਇੱਥੇ ਸੀਸੀਟੀਵੀ ਲੱਗੇ ਹਨ ਅਤੇ ਇਸ ਦੇ ਵਿੱਚ ਇਹ ਇੱਥੇ ਆਂਦਾ ਰਿਕਾਰਡ ਹੋ ਗਿਆ ਹੈ ਅਤੇ ਹੁਣ ਜੇਕਰ ਇਹ ਗੁੰਮਸ਼ੁਦਾ ਹੋਇਆ ਜਾਂ ਤੁਸੀਂ ਇਸ ਨੂੰ ਮਾਰ ਦਿੱਤਾ ਤਾਂ ਇਸ ਦੇ ਵਿੱਚ ਸਾਡਾ ਕਸੂਰ ਹੋਵੇਗਾ, ਸਾਡੇ ਸਾਰਿਆਂ ਦੀ ਵਰਦੀ ਉਤਰ ਜਾਵੇਗੀ। ਹੁਣ ਇਸ ਨੇ ਸਰੈਂਡਰ ਕਰ ਦਿੱਤਾ ਹੈ, ਹੁਣ ਤਾਂ ਇਸ ਨੂੰ ਗ੍ਰਿਫਤਾਰ ਕਰਨਾ ਪਵੇਗਾ ਅਤੇ ਕੋਰਟ ਦੇ ਵਿੱਚ ਤੁਸੀਂ ਇਸ ਨੂੰ ਕੋਈ ਨਾ ਕੋਈ ਸਜ਼ਾ ਦਿਵਾ ਸਕਦੇ ਹੋ, ਲੇਕਿਨ ਨਾਬਾਲਗ ਹੈ, ਛੋਟਾ ਬੱਚਾ ਹੈ, ਸ਼ਾਇਦ ਹੀ ਇਸ ਨੂੰ ਕੋਈ ਸਜ਼ਾ ਹੋਵੇ, ਬੜਾ ਸਮਝਦਾਰ ਹੈ, ਅਸੀਂ ਹੁਣ ਇਸ ਵਿੱਚ ਕੁਝ ਨਹੀਂ ਕਰ ਸਕਦੇ, ਮਾਫ ਕਰਨਾ। ਸਰਪੰਚ ਜਿਹੜਾ ਹੈ ਇੱਕਦਮ ਹੜਬੜਾ ਜਾਂਦਾ ਹੈ, ਐਸਐਚਓ ਦੇ ਜ਼ੋਰ ਦੀ ਇੱਕ ਕੰਨ ਥੱਲੇ ਲਫੇੜਾ ਰੱਖ ਦਿੰਦਾ ਹੈ, ਤੈਨੂੰ ਪਤਾ ਵੀ ਹੈ ਤੂੰ ਕਿਸ ਤਰ੍ਹਾਂ ਗੱਲ ਕਰ ਰਿਹਾ ਹੈ, ਦੇਖ ਤੈਨੂੰ ਨੌਕਰੀ ਦੀ ਪਈ ਹੈ। ਇੱਕਦਮ ਉਸਦੇ ਹੱਥ ਦੇ ਵਿੱਚੋਂ ਪਿਸਤੌਲ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਐਸਐਚਓ ਪਿਸਤੌਲ ਸਰਪੰਚ ਦੇ ਹੱਥ ਲੱਗਣ ਨਹੀਂ ਦਿੰਦਾ ਅਤੇ ਸਾਈਡ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਕਿਉਂ ਮੂਰਖ ਬਣਦਾ ਹੈ, ਤੂੰ ਆਪ ਵੀ ਅੰਦਰ ਹੋਵੇਂਗਾ ਅਤੇ ਸਾਨੂੰ ਸਾਰਿਆਂ ਨੂੰ ਅੰਦਰ ਕਰਾਵੇਂਗਾ, ਭੱਜ ਇੱਥੋਂ। ਅਤੇ ਨਾਲ ਵਾਲਿਆਂ ਨੂੰ ਕਹਿੰਦਾ ਹੈ, ਬਾਹਰ ਕੱਢੋ ਇਸ ਸਰਪੰਚ ਨੂੰ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਹੈ, ਚਾਰ ਪੈਸੇ ਤਾਂ ਕੀ ਦੇ ਦਿੱਤੇ, ਆਪਣੇ ਆਪ ਨੂੰ ਸਾਡਾ ਪਿਓ ਸਮਝਣ ਲੱਗ ਗਿਆ ਹੈ ਅਤੇ ਭਜਾ ਦਿਓ ਇੱਥੋਂ। ਨਾਲ ਦੇ ਜਿਹੜੇ ਹਵਲਦਾਰ ਹਨ ਅਤੇ ਕਾਂਸਟੇਬਲ ਹਨ ਉਸ ਨੂੰ ਭਜਾ ਦਿੰਦੇ ਹਨ। ਦੋਸਤੋ, ਹੁਣ ਬੱਚੇ ਨੇ ਸਰੈਂਡਰ ਕਰ ਦਿੱਤਾ ਹੈ, ਸਾਰੀ ਘਟਨਾ ਹੋ ਚੁੱਕੀ ਹੈ, ਜਿਹੜਾ ਸਰਪੰਚ ਹੈ ਉਹ ਵੀ ਕੁਝ ਨਹੀਂ ਕਰ ਸਕਦਾ ਅਤੇ ਹੁਣ ਜੇਕਰ ਉਸਨੇ ਕੁਝ ਵੀ ਕੀਤਾ ਸਭ ਤੋਂ ਵੱਡਾ ਸ਼ੱਕ ਉਸ ਤੇ ਹੋਣਾ ਸੀ ਅਤੇ ਹੁਣ ਉਸਦੇ ਹੱਥ ਵੱਢ ਚੁੱਕੇ ਹਨ, ਜੋ ਵੀ ਹੋਣਾ ਸੀ ਉਹ ਹੋ ਗਿਆ ਹੈ। ਵਿਚਾਰਾ ਘਰੇ ਆਂਦਾ ਹੈ, ਰੋਂਦਾ ਕੁਰਲਾਂਦਾ ਹੈ, ਉਸ ਨੂੰ ਕੁਝ ਸਮਝ ਨਹੀਂ ਆਉਂਦਾ ਮੇਰੇ ਨਾਲ ਕੀ ਹੋ ਗਿਆ ਹੈ। ਉਸਦੇ ਮੁੰਡੇ ਨੂੰ ਉਸਦੇ ਕਰਮਾਂ ਦੀ ਸਜ਼ਾ ਮਿਲ ਚੁੱਕੀ ਸੀ, ਜੋ ਕੁਝ ਉਹਨਾਂ ਨੇ ਸਿਮਰਨ ਦੇ ਨਾਲ ਕੀਤਾ ਅਤੇ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਇਸ ਤਰ੍ਹਾਂ ਉਜਾੜ ਦਿੱਤਾ, ਇਸ ਦੀ ਸਜ਼ਾ ਉਹਨਾਂ ਨੂੰ ਮਿਲ ਚੁੱਕੀ ਸੀ। ਬਾਕੀ ਬਚੀ ਸਜ਼ਾ ਰੱਬ ਸ਼ਾਇਦ ਉਹਨਾਂ ਨੂੰ ਦਰਗਾਹ ਦੇ ਵਿੱਚ ਦੇਵੇਗਾ। ਦੋਸਤੋ, ਇਸ ਤਰ੍ਹਾਂ ਚਲੋ ਜੀ ਸਾਰਾ ਕੁਝ ਹੋ ਜਾਂਦਾ ਹੈ। ਹੁਣ ਵਾਰੀ ਆਉਂਦੀ ਹੈ ਜੀ ਪੇਸ਼ੀ ਦੀ। ਪੇਸ਼ ਕੀਤਾ ਜਾਂਦਾ ਹੈ ਬਲਬੀਰ ਸਿੰਘ ਨੂੰ। ਬਲਬੀਰ ਸਿੰਘ ਅਦਾਲਤ ਦੇ ਵਿੱਚ ਇਸ ਤਰ੍ਹਾਂ ਤੁਰ ਰਿਹਾ ਸੀ ਜਿਵੇਂ ਕਿ ਪਤਾ ਨਹੀਂ ਕਿੱਡਾ ਕੋਈ ਕੰਮ ਕਰ ਰੱਖਿਆ ਹੋਵੇ। ਇਹ ਉਹੀ ਸ਼ਾਇਦ ਤੋਰ ਸੀ ਜੋ ਕਿ ਬਾਬਾ ਫਤਿਹ ਸਿੰਘ ਕਿਸੇ ਸਮੇਂ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਤੁਰਿਆ ਕਰਦਾ ਸੀ। ਇਹ ਉਹੀ ਗਰਵ ਸੀ ਜੋ ਕਿ ਆਪਣੇ ਆਪ ਤੇ ਬਲਬੀਰ ਸਿੰਘ ਨੂੰ ਹੋ ਰਿਹਾ ਸੀ। ਉਸ ਨੂੰ ਲੱਗਿਆ ਮੈਂ ਸੱਚਾ ਗੁਰੂ ਦਾ ਸਿੰਘ ਹਾਂ ਅਤੇ ਪਿਤਾ ਜੀ ਨੇ ਵੀ ਉਸ ਨੂੰ ਥੱਪੜ ਮਾਰਨ ਦੀ ਬਜਾਏ ਸ਼ਾਬਾਸ਼ ਦਿੱਤੀ ਵੀ ਜੋ ਕੰਮ ਮੇਰੇ ਕੋਲੋਂ ਨਹੀਂ ਹੋਇਆ ਤੂੰ ਕਰ ਦਿੱਤਾ ਹੈ ਪੁੱਤਰਾ, ਅੱਜ ਤੂੰ ਸਾਬਤ ਕਰ ਦਿੱਤਾ ਹੈ ਵੀ ਗੁਰੂ ਦਾ ਸਿੰਘ ਚਾਹੇ ਜਿੰਨਾ ਮਰਜ਼ੀ ਛੋਟਾ ਹੋਵੇ, ਚਾਹੇ ਜਿੰਨੀ ਮਰਜ਼ੀ ਉਸ ਦੀ ਉਮਰ ਘੱਟ ਹੋਵੇ। ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਜਦੋਂ ਇੰਨਾ ਵੱਡਾ ਸਾਕਾ ਵਾਪਰਿਆ ਉਦੋਂ ਵੀ ਛੋਟੇ ਗੁਰੂ ਦੇ ਸਿੰਘਾਂ ਵਿੱਚ ਪੂਰੀ ਜਾਨ ਸੀ, ਅੱਜ ਵੀ ਹੈ ਅਤੇ ਆਪਣੇ ਨਾਲ ਹੋਏ ਧੱਕੇ ਦਾ ਬਦਲਾ ਲੈਂਦੇ ਹਨ ਅਤੇ ਕਦੇ ਵੀ ਕਿਸੇ ਤੋਂ ਦਬਦੇ ਨਹੀਂ ਹਨ। ਮਜਾਲ ਹੈ ਕਿਸੇ ਦੀ ਵੀ ਗੁਰੂ ਦੇ ਸਿੰਘਾਂ ਨੂੰ ਦਬਾ ਸਕੇ। ਸ਼ਾਬਾਸ਼ ਦਿੰਦਾ ਹੈ ਤੇ ਕਹਿੰਦਾ ਹੈ ਕੋਈ ਗੱਲ ਨਹੀਂ ਪੁੱਤਰਾ, ਦੇਖ ਲਾਂਗੇ। ਹਾਂਜੀ ਦੋਸਤੋ, ਅਦਾਲਤ ਦੇ ਵਿੱਚ ਆਂਦਾ ਹੈ, ਜੱਜ ਵੀ ਹੈਰਾਨ ਹੈ ਵੀ ਬਾਰਾਂ ਸਾਲ ਦੇ ਮੁੰਡੇ ਨੇ ਐਡਾ ਵੱਡਾ ਕੰਮ ਕਿਵੇਂ ਕਰ ਦਿੱਤਾ ਹੈ। ਦੋਸਤੋ, ਜੱਜ ਕਹਿੰਦਾ ਹੈ, ਹਾਂ ਕਿਉਂ ਕੀਤਾ ਤੂੰ ਕੰਮ, ਕੀ ਵਜ੍ਹਾ ਸੀ ਅਤੇ ਕਿਉਂ ਇੰਨਾ ਵੱਡਾ ਕਦਮ ਚੁੱਕਿਆ? ਬਲਬੀਰ ਦੀ ਛੋਟੀ ਜਿਹੀ ਜ਼ਬਾਨ ਦੇ ਵਿੱਚੋਂ ਨਿੱਕੇ ਨਿੱਕੇ ਹੱਥਾਂ ਨਾਲ ਇਸ਼ਾਰਿਆਂ ਦੇ ਨਾਲ ਸਮਝਾਉਂਦਾ ਹੈ ਅਤੇ ਜਿਵੇਂ ਹੀ ਜੱਜ ਪੂਰੀ ਕਹਾਣੀ ਬਲਬੀਰ ਤੋਂ ਸੁਣਦਾ ਹੈ ਉਸ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਹਨ। ਇੱਕਦਮ ਹੈਰਾਨ ਰਹਿ ਜਾਂਦਾ ਹੈ ਵੀ ਇੰਨਾ ਛੋਟਾ ਜਵਾਕ ਹੋਵੇ ਅਤੇ ਇੰਨਾ ਵੱਡਾ ਕੰਮ ਕਰ ਦਿੱਤਾ ਹੋਵੇ, ਆਪਣੀ ਭੈਣ ਦੇ ਬਦਲੇ ਵਾਸਤੇ ਇੰਨਾ ਸਭ ਕੁਝ ਕਰ ਦਿੱਤਾ ਹੋਵੇ। ਇੱਕਦਮ ਉਸਦਾ ਜੀ ਕਰਿਆ ਵੀ ਇਸ ਛੋਟੇ ਬੱਚੇ ਨੂੰ ਸਲੂਟ ਮਾਰਾਂ, ਲੇਕਿਨ ਫਿਰ ਕਿਉਂਕਿ ਉਹ ਜੱਜ ਹੈ, ਆਪਣੇ ਹੋਸ਼ ਦੇ ਵਿੱਚ ਆਇਆ ਅਤੇ ਕਹਿੰਦਾ ਹੈ ਵੀ ਦੇਖੋ, ਕਤਲ ਤਾਂ ਹੋਇਆ ਹੈ ਅਤੇ ਕਾਨੂੰਨ ਕਹਿੰਦਾ ਹੈ ਭਾਵੇਂ ਜਿੰਨਾ ਮਰਜ਼ੀ ਅਪਰਾਧੀ ਹੋਵੇ, ਲੇਕਿਨ ਸਜ਼ਾ ਕੋਰਟ ਦੇ ਵਿੱਚ ਹੋਣੀ ਚਾਹੀਦੀ ਹੈ। ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਹੈ, ਤੁਹਾਨੂੰ ਬਾਲ ਸੁਧਾਰ ਗ੍ਰਹਿ ਭੇਜਿਆ ਜਾਂਦਾ ਹੈ, ਕਿਉਂਕਿ ਮੁਲਜ਼ਮ ਆਪਣਾ ਗੁਨਾਹ ਕਬੂਲ ਕਰ ਰਿਹਾ ਹੈ, ਤਾਂ ਕਰਕੇ ਅਸੀਂ ਸਜ਼ਾ ਘੱਟ ਤੋਂ ਘੱਟ ਦੇਣੀ ਚਾਹੁੰਦੇ ਹਾਂ। ਇਸ ਨੂੰ ਪੰਜ ਸਾਲ ਦੇ ਲਈ ਜਾਂ ਫਿਰ ਜਦੋਂ ਤੱਕ ਇਹ ਬਾਲਕ ਨਹੀਂ ਹੁੰਦਾ ਉਦੋਂ ਤੱਕ ਇਸ ਨੂੰ ਬਾਲ ਸੁਧਾਰ ਗ੍ਰਹਿ ਰੱਖਿਆ ਜਾਵੇਗਾ, ਉਦੋਂ ਤੱਕ ਦੀ ਇਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੋਸਤੋ, ਬਲਬੀਰ ਜਿਹੜਾ ਹੈ ਪੰਜ ਸਾਲ ਬਾਲ ਸੁਧਾਰ ਗ੍ਰਹਿ ਵਿੱਚ ਰਹਿੰਦਾ ਹੈ। ਜੱਜ ਨੂੰ ਵੀ ਉਸਨੇ ਉਸ ਦਿਨ ਡਰਵਾ ਦਿੱਤਾ। ਅਖਬਾਰਾਂ ਦੇ ਵਿੱਚ ਹੈਡਲਾਈਨਾਂ ਛਪ ਜਾਂਦੀਆਂ ਹਨ ਵੀ ਬਾਰਾਂ ਸਾਲ ਦੇ ਮੁੰਡੇ ਨੇ ਇੰਨਾ ਵੱਡਾ ਕੰਮ ਕਰ ਦਿੱਤਾ ਹੈ ਅਤੇ ਸਾਰੇ ਪਿੰਡ ਵਾਲੇ ਉਸਦੇ ਪਿਤਾ ਨੂੰ ਹੌਸਲਾ ਵਧਾਉਂਦੇ ਹਨ, ਸ਼ਾਬਾਸ਼ ਵੀ ਦਿੰਦੇ ਹਨ ਵੀ ਇੰਨਾ ਸੂਰਮਾ ਬੱਚਾ ਤੁਸੀਂ ਪੈਦਾ ਕੀਤਾ ਹੈ। ਦੋਸਤੋ, ਬਲਬੀਰ ਜੇਲ੍ਹ ਤੋਂ ਬਾਹਰ ਆਂਦਾ ਹੈ। ਜਿਵੇਂ ਹੀ ਬਾਹਰ ਆਇਆ ਤਾਂ ਸਾਰੇ ਪਾਸੇ ਉਸਦੇ ਨਾਮ ਦੇ ਜੈਕਾਰੇ ਲੱਗ ਰਹੇ ਹਨ ਅਤੇ ਉਸ ਨੂੰ ਵਧਾਈਆਂ ਦੇ ਰਹੇ ਹਨ, ਫੁੱਲਾਂ ਦੇ ਨਾਲ ਉਸ ਦਾ ਸਵਾਗਤ ਹੁੰਦਾ ਹੈ। ਦੋਸਤੋ, ਇਸ ਤਰ੍ਹਾਂ ਬਲਬੀਰ ਨੇ ਆਪਣੀ ਭੈਣ ਦੇ ਬਦਲੇ ਲਈ ਇੰਨਾ ਵੱਡਾ ਕਦਮ ਚੁੱਕਿਆ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਬਲਬੀਰ ਸਿੰਘ ਦੀ ਇਹ ਇੰਨੀ ਵੱਡੀ ਬਹਾਦਰੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਤੁਸੀਂ ਪਹਿਲਾਂ ਇਸ ਦੇ ਬਾਰੇ ਸੁਣਿਆ ਸੀ? ਕਿਉਂਕਿ ਆਮ ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਰਹਿੰਦੀ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਬਲਬੀਰ ਸਿੰਘ ਦੀ ਬਹਾਦਰੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਬਲਬੀਰ ਸਿੰਘ ਨੇ ਜੋ ਕੀਤਾ ਸਹੀ ਲੱਗਦਾ ਹੈ ਤਾਂ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਆਪਣੇ ਦੋਸਤਾਂ ਮਿੱਤਰਾਂ ਨੂੰ ਇਹ video ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤਾਂ ਕਿ ਹੋਰਾਂ ਲੋਕਾਂ ਤੱਕ ਵੀ ਇਹੋ ਜਿਹੀ ਵਧੀਆ ਸੋਹਣੀਆਂ ਕਹਾਣੀਆਂ ਪਹੁੰਚਦੇ ਰਹਿਣ। ਅੱਜ ਦੀ ਇਹ ਕਹਾਣੀ ਭਾਵੁਕ ਕਰ ਦੇਣ ਵਾਲੀ ਸੀ, ਬਹਾਦਰੀ ਵਾਲੀ ਕਹਾਣੀ ਸੀ ਅਤੇ ਦੱਸਿਆ ਗਿਆ ਸੀ ਵੀ ਕਿਵੇਂ ਇੱਕ ਛੋਟਾ ਜਿਹਾ ਬੱਚਾ ਜਿਸ ਦੇ ਵਿੱਚ ਅਣਖ ਹੈ ਅਤੇ ਗੁਰੂ ਦਾ ਥਾਪੜਾ ਉਸਦੇ ਸਿਰ ਤੇ ਹੈ, ਉਹ ਕੀ ਕੁਝ ਨਹੀਂ ਕਰ ਸਕਦਾ। ਦੋਸਤੋ ਦੋਸਤੋ ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।